ਕਿ ਅਸਲ 'ਚ ਮਾਈਆਂ ਤੋਂ ਫੰਗਲ ਇਨਫੈਕਸ਼ਨ ਮੁੰਡਿਆਂ ਨੂੰ ਬਹੁਤ ਹੋ ਜਾਂਦੀ ਆ ਜੀ, ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਲੱਗਦਾ, ਤੇ ਉਹ ਫਿਰ ਜਦੋਂ ਮਤਲਬ ਕਿ ਉਹਨੂੰ ਕੀ ਕਹਿੰਦੇ ਸ਼ਕਤੀ 'ਤੇ ਪ੍ਰਭਾਵ ਪੈਂਦਾ ਵਾ, ਤੇ ਫਿਰ ਉਹ ਆਂਦਾ ਖਰੇ ਮੇਰੇ 'ਚ ਕੋਈ ਦਿੱਕਤ ਆ। ਅੱਜ ਕੱਲ੍ਹ ਮਾਈਆਂ ਦੀ PCOD problems ਨੇ, ਹਾਰਮੋਨ ਇਨਬੈਲੈਂਸ ਨੇ, ਉਹ ਇਸ ਦਾ ਵੱਡਾ ਕਾਰਨ। ਹਾਂ, ਜਿਹ 'ਚ ਮਾਈਆਂ ਦਾ ਵੀ ਸਮਾਂ ਵਿਗੜਿਆ ਹੋਇਆ ਆਪਦਾ, ਤੇ ਗਾਂਹ ਮਰਦ ਦਾ ਵੀ ਸਮਾਂ ਵਿਗਾੜਦੀਆਂ ਨੇ।
ਦਵਾਈਆਂ ਵੇਚਣ ਦੇ ਮਾਰੇ ਸਾਰਾ ਕਸੂਰ ਬੰਦੇ ਦਾ ਕੱਢ ਦਿੰਦੇ ਵੀ ਮਰਦ ਦੀ ਕਮਜ਼ੋਰੀ ਹੈ, ਪਰ ਅਸਲ ਦੇ ਵਿੱਚ ਦੋਨਾਂ ਪਾਸਿਓਂ ਵਿਗੜਿਆ ਹੁੰਦਾ।
ਹਾਂਜੀ।
ਨੌਜਵਾਨ ਆਪਣੇ ਸਰੀਰ ਦੀ ਤਾਕਤ ਨੂੰ ਨਹੀਂ ਸਮਝ ਪਾ ਰਹੇ। ਦੁਕਾਨਾਂ ਤੋਂ ਕਾਮਰਾਜ ਲੈਣ ਦੀਆਂ ਲਾਈਨਾਂ ਲੱਗੀਆਂ ਹੋਈਆਂ। ਤੁਸੀਂ ਦੇਖਿਆ ਕਾਮਰਾਜ ਦੇ ਫਾਇਦੇ ਨੇ ਕਿ ਨੁਕਸਾਨ?
ਇਹ ਤਾਂ ਗਲਤ ਗੱਲਾਂ ਨੇ ਜੀ, ਇਹ ਤਾਂ ਕੁਝ ਹੈ ਹੀ ਨਹੀਂ ਨਾ ਇੱਦਾਂ ਦਾ। ਜਦੋਂ ਇਸਤਰੀ ਦੇ ਬੱਚਾ ਨਾ ਹੋਵੇ ਤੇ ਉਹਦੇ 7 ਮੁੱਖ ਦੋਸ਼ ਹੁੰਦੇ ਆ ਜੀ। ਇਹਨਾਂ ਸੱਤਾਂ ਦੋਸ਼ਾਂ 'ਚੋਂ ਕੋਈ ਇੱਕ ਦੋਸ਼ ਇਸਤਰੀ ਨੂੰ ਹੁੰਦਾ, ਇਸ ਕਰਕੇ ਬੱਚਾ ਨਹੀਂ ਹੁੰਦਾ। ਜਿਨ੍ਹਾਂ ਨਾਲ ਬੱਚਾ ਨਹੀਂ ਹੁੰਦਾ, ਆਯੁਰਵੇਦ ਨੇ ਜਿਹੜੇ 7 ਦੋਸ਼ ਪੁਰਾਣੇ ਰਿਸ਼ੀਆਂ ਮੁਨੀਆਂ ਨੇ ਦੱਸੇ ਨੇ, ਉਹਨਾਂ ਦਾ ਇਲਾਜ ਆਪਾਂ ਫ੍ਰੀ ਕਰੀਦਾ ਜੀ। ਸਾਡੇ ਕੋਲ ਬੰਦਾ ਉਦੋਂ ਆਉਂਦਾ ਜਦੋਂ ਉਹਦੀ ਵਾਹ ਹੋ ਜਾਂਦੀ ਆ, ਉਹ ਪਹਿਲਾਂ ਹੀ ਵਿਚਾਰਾ ਇੰਨਾ ਲੁੱਟਿਆ ਹੁੰਦਾ, ਕੀ ਉਹ ਲੈ ਲਈਏ ਹੁਣ, ਹੈ ਨਾ। ਤੇ ਬੰਦਾ ਵੈਸੇ ਮਾਨਸਿਕ ਤੌਰ 'ਤੇ ਤੰਗ ਹੁੰਦਾ ਵਾ, ਤੇ ਜਦੋਂ ਕਿਉਂਕਿ ਬਾਕੀ ਦਿੱਕਤਾਂ ਨਾ ਬੰਦਾ ਕਿਤੇ ਨਾ ਕਿਤੇ ਫੇਸ ਕਰ ਲੈਂਦਾ। ਸਰੀਰ ਦੀ ਕੋਈ ਵੀ ਬਿਮਾਰੀ ਆ, ਕੋਈ ਆਪਣੀ ਲੱਤ ਬਾਂਹ ਵੀ ਟੁੱਟ ਹੋਵੇ, ਬੰਦਾ ਕੋਈ ਨਾ ਦਲੇਰ ਹੁੰਦਾ, ਝੱਲ ਲੈਂਦਾ ਵਾ। ਤੇ ਪਰ ਜਦੋਂ ਜਿਹੜੀ ਬੱਚੇ ਵਾਲੀ ਔਲਾਦ ਵਾਲੀ ਅੱਗੇ ਨਹੀਂ ਤੁਰਦੀ ਨਾ, ਉਦੋਂ ਬੰਦਾ ਬੜਾ ਟੁੱਟਿਆ ਹੁੰਦਾ ਜੀ।
ਸ਼ੂਗਰ ਦੀਆਂ ਗੋਲੀਆਂ ਰੋਜ਼ ਖਾਂਦੇ ਆ ਲੋਕ, BP ਦੀਆਂ ਰੋਜ਼ ਖਾਂਦੇ ਹੈਗੇ। ਆਯੁਰਵੇਦ 'ਚ ਕੀ ਹੱਲ ਹੈ? ਇਹ ਦਵਾਈਆਂ ਛੱਡਣ ਦਾ ਪੱਕਾ ਹੱਲ ਹੈ ਕਿ ਆ ਗੋਲੀਆਂ ਤੋਂ ਨਿਜਾਤ ਮਿਲ?
BP ਦੀ ਤਾਂ ਗੋਲੀ ਛੁੱਟ ਜਾਂਦੀ ਆ ਜੀ, ਤੇ ਸ਼ੂਗਰ ਦਾ ਵੀ ਜਿਵੇਂ ਸਮਾਂ ਲੱਗਦਾ। ਐਵੇਂ ਬੱਚਿਆਂ ਦੀ ਨਿਗਾਹ ਕਮਜ਼ੋਰ ਹੁੰਦੀ ਆ, ਕਈ ਵਾਰ ਬੌਰਨ ਦੀ ਨਿਗਾਹ ਘੱਟ ਹੁੰਦੀ ਆ। ਉਹਦਾ ਵੱਡਾ ਕਾਰਨ ਇਹ ਹੁੰਦਾ ਵੀ ਕਿਤੇ ਨਾ ਕਿਤੇ ਗਰਭ ਅਵਸਥਾ ਦੇ ਵਿੱਚ ਮਾਂ ਬਹੁਤ ਜ਼ਿਆਦਾ ਰੋਈ ਹੁੰਦੀ ਹੈ। ਸੋ ਇਸ ਲਈ ਕਦੇ ਵੀ ਕਿੱਦਾਂ ਦੇ ਵੀ ਹਾਲਾਤ ਹੋ ਜਾਣ, ਵੀ ਮਾਂ ਨੇ ਜਿਹੜੀ ਗਰਭ ਅਵਸਥਾ ਦੇ ਵਿੱਚ ਅਡੋਲ ਰਹਿਣਾ।
ਤੁਸੀਂ ਟੋਕਨ ਦਿੰਦੇ ਹੋ, ਤੁਹਾਨੂੰ ਮਤਲਬ ਮਰੀਜ਼ ਫੋਨ ਕਰਕੇ ਆਉਂਦਾ, ਸਮਾਂ ਬੰਨ੍ਹਦੇ ਹੋ ਪੂਰਾ ਤਾਂ ਕਿ ਖੱਜਲ ਨਾ ਹੋਵੇ। ਮਤਲਬ ਟੋਕਨ ਜੇ ਮਰੀਜ਼ ਨੇ ਤੁਹਾਡੇ ਤੋਂ ਲੈਣਾ ਤਾਂ ਕੀ
ਉਹਦੇ ਵਿੱਚ ਜੀ ਅਸੀਂ ਇਸ ਤਰੀਕੇ ਨਾਲ ਆ ਕਿ ਵੀ ਕੋਈ ਆਵੇ ਜਾਣਾ ਤੇ ਬਾਅਦ 'ਚ 4-4 ਘੰਟੇ ਵੇਟ ਕਰੇ, ਮਿਲਿਆ ਨਾ ਜਾਵੇ, ਇੱਕ ਤਾਂ ਦੂਰ ਆਉਣਾ ਜੀ, ਹੈ ਨਾ, ਤੇ ਉਸ ਤੋਂ ਪਹਿਲਾਂ ਫੋਨ 'ਤੇ ਸੰਪਰਕ ਹੋਇਆ ਹੋਵੇ, ਟੋਕਨ ਮਿਲਿਆ ਹੋਵੇ, ਤੇ ਆਪਾਂ ਨੂੰ ਪਤਾ ਹੁੰਦਾ, ਟਾਈਮ ਬੰਨਿਆ ਹੁੰਦਾ, ਵੀ ਨਾ ਤਾਂ ਸਾਡਾ ਸਮਾਂ ਖਰਾਬ ਹੁੰਦਾ ਤੇ ਨਾ ਖਾਸ ਕਰਕੇ ਨੇ ਚੱਲ ਕੇ ਆਉਣਾ ਉਹਦਾ ਸਮਾਂ ਬਚ ਜਾਂਦਾ ਜੀ।
ਬਿਲਕੁਲ, ਆ ਸਕਰੀਨ ਦੇ ਉੱਤੇ ਨੰਬਰ ਤੁਹਾਡੇ ਚੱਲ ਰਹੇ ਆ। ਜੇ ਤੁਸੀਂ ਵੈਦ ਸਾਹਿਬ ਕੋਲੇ ਆਉਣਾ ਹੈ, ਕੋਈ ਪ੍ਰੋਬਲਮ ਹੈ, ਕਿਸੇ ਚੀਜ਼ ਦੀ ਦਵਾਈ ਲੈਣ ਆਉਣਾ ਹੈ, ਤਾਂ ਤੁਸੀਂ ਸਮਾਂ ਲੈ ਕੇ ਆਓ ਤਾਂ ਕਿ ਤੁਹਾਡਾ ਵੀ ਸਮਾਂ ਬਚੇ ਤੇ ਵੈਸੇ ਤੁਸੀਂ ਆਪ ਇੱਥੇ ਅਵੇਲੇਬਲ ਹੋ।
ਅਬੇ ਹਾਂ, ਮੈਂ ਤਾਂ ਇੱਥੇ ਅਵੇਲੇਬਲ ਹੀ ਹੁੰਦਾ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਹਾਂ ਕਰਨ। ਅੱਜ ਅਸੀਂ ਨਿਰਮਲ ਬਾਗ ਸੁਲਤਾਨਪੁਰ ਪਹੁੰਚੇ ਹਾਂ। ਆਯੁਰਵੇਦ ਦੇ ਲਈ ਇਹ ਜਾਣਿਆ ਜਾਂਦਾ ਹੈ। ਸਾਡੇ ਨਾਲ ਬਾਈ ਸਿਮਰਨਪ੍ਰੀਤ ਨੇ, ਮਸ਼ਹੂਰ ਵੈਦ ਨੇ, ਤੀਸਰੀ ਜਾਂ ਚੌਥੀ ਪੀੜ੍ਹੀ ਹੈ, ਪੀੜ੍ਹੀ ਦਰ ਪੀੜ੍ਹੀ ਤੁਹਾਡਾ ਕੰਮ ਹੈ। ਸਭ ਤੋਂ ਪਹਿਲਾਂ ਤਾਂ ਬਾਈ ਮੁਬਾਰਕਾਂ, 15 ਸਾਲ ਬਾਅਦ ਜਵਾਕ ਹੋਇਆ, ਤੁਹਾਡੀ ਦਵਾਈ ਨੇ ਅਸਰ ਕੀਤਾ, ਬੜੇ ਖੁਸ਼ ਸੀਗਾ ਪੂਰਾ ਜੋੜਾ, ਪੂਰਾ ਪਰਿਵਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਹਾਰਾਜ ਦੀ ਕਿਰਪਾ ਨਾਲ ਹੀ ਹੈ ਜੀ, ਇਹ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜਦੋਂ ਕਰਮਾਂ 'ਚ ਦਾਤ ਆ ਤੇ ਉਹ ਸੱਚੇ ਪਾਤਸ਼ਾਹ ਵਿਧ ਬਣਾ ਦਿੰਦਾ ਵਾ, ਤੇ ਇੱਦਾਂ ਹੀ ਮਹਾਰਾਜ ਦਾਤਾਂ ਬਖਸ਼ ਦਿੰਦਾ ਵਾ। ਤੇ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਇੱਦਾਂ ਹੀ ਚੜ੍ਹਦੀ ਕਲਾ, ਮਹਾਰਾਜ ਸਾਰਿਆਂ ਨੂੰ ਦੁੱਧ ਪੁੱਤ ਦੀਆਂ ਦਾਤਾਂ ਬਖਸ਼ਣ।
ਤੇ ਧੀਆਂ ਪੁੱਤਾਂ ਦੀਆਂ ਦਾਤਾਂ ਬਖਸ਼ਣ।
ਤੁਹਾਡੇ ਕੋਲੇ ਦਵਾਈ ਲੈ ਕੇ ਗਏ, 15 ਸਾਲ ਕੋਈ ਹਸਪਤਾਲ ਨਹੀਂ ਸੀ ਛੱਡਿਆ ਉਹਨਾਂ ਨੇ ਪੰਜਾਬ ਦਾ।
ਜੀ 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 ਜੀ।
ਕਿਹੜਾ ਐਸੀ ਤਰਤੀਬ ਹੈ ਜਾਂ ਕਿਹੜਾ ਨੁਸਖਾ ਹੈ ਜਿਹਨੇ ਭਾਗ ਖੋਲੇ?
ਇਹਦੇ ਵਿੱਚ ਇੱਦਾਂ ਵਾ ਕਿ ਓਬਵੀਅਸਲੀ ਆਪਾਂ ਗੱਲ ਕਰਦੇ ਵੀ ਆਪਾਂ ਜਿੰਨਾ ਵੀ ਇਲਾਜ ਕਰੀਦਾ ਪੁਰਾਣੀ ਪੱਧਤੀ ਨੂੰ ਮੁੱਖ ਰੱਖੀਦਾ, ਕੁਛ ਢੰਗ ਤੌਰ ਤਰੀਕੇ ਸਮੇਂ ਦੇ ਹਿਸਾਬ ਨਾਲ ਬਦਲ ਵੀ ਜਾਂਦੇ ਨੇ। ਅਤੇ ਪੁਰਾਣੀਆਂ ਜਿਹੜੀਆਂ ਸ਼ਾਸਤਰਾਂ ਦੀਆਂ, ਵੇਦਾਂ ਦੀਆਂ ਪੱਧਤੀਆਂ ਨੇ, ਉਹਦੇ ਵਿੱਚ ਜਦੋਂ ਇਸਤਰੀ ਦੇ ਬੱਚਾ ਨਾ ਹੋਵੇ ਤਾਂ ਉਹਦੇ 7 ਮੁੱਖ ਦੋਸ਼ ਹੁੰਦੇ ਆ ਜੀ, ਹੈ ਨਾ ਜੀ। ਅਤੇ ਬਸ ਉਹੀ ਫੜਨੇ ਹੁੰਦੇ ਆ, ਅਤੇ ਜਿਹਦੇ ਨਹੀਂ ਹੁੰਦਾ ਇੱਕ ਨਾ ਇੱਕ ਉਹਨੂੰ ਹੁੰਦਾ ਹੀ ਆ। ਇਹਨਾਂ ਸੱਤਾਂ ਦੋਸ਼ਾਂ 'ਚੋਂ ਕੋਈ ਇੱਕ ਦੋਸ਼ ਇਸਤਰੀ ਨੂੰ ਹੁੰਦਾ, ਇਸ ਕਰਕੇ ਬੱਚਾ ਨਹੀਂ ਹੁੰਦਾ। ਅਤੇ ਉਹ ਤਾਂ ਬਣਦੇ ਆ ਕਿ ਕਰਮਾਂ 'ਚ ਨਹੀਂ ਹੁੰਦਾ। ਗੱਲ ਫਿਰ ਕਰਮਾਂ ਦੀ ਆ, ਜਦੋਂ ਕਰਮਾਂ 'ਚ ਨਹੀਂ ਔਲਾਦ ਹੈਗੀ ਤਾਂ ਉਹ ਦੋਸ਼ ਉੱਦਾਂ ਦਾ ਬਣ ਜਾਂਦਾ। ਅਤੇ ਉਹ ਦੋਸ਼ ਜਦੋਂ ਮਹਾਰਾਜ ਕਹਿੰਦੇ ਔਖਦ ਆਏ ਰਾਸ ਵਿੱਚ ਆਪ ਖਲੋਆ, ਗੁਰਬਾਣੀ ਦਾ ਬਚਨ ਹੈ ਕਿ ਔਖਦ ਵੀ ਉਦੋਂ ਹੀ ਕੰਮ ਕਰਦੀ ਹੈ ਜਦੋਂ ਮਿਹਰ ਕਰੇ, ਨਹੀਂ ਤਾਂ ਕੋਈ ਘੱਟ ਇਲਾਜ ਨਹੀਂ ਕਰਦਾ, ਸਾਰੇ ਆਪਣੇ ਵੱਲੋਂ ਇਲਾਜ ਸਹੀ ਕਰਦੇ ਆ, ਪਰ ਜਦੋਂ ਉਹਦੀ ਮਿਹਰ ਹੋਵੇ ਉਦੋਂ ਔਖਦ ਜਿਹੜੀ ਆ ਉਹ ਰਾਸ ਆ ਜਾਂਦੀ ਆ। ਜਦੋਂ ਆਪ ਖਲੋ ਜਾਂਦਾ ਅਤੇ ਉਦੋਂ ਭਾਗ ਖੁੱਲ੍ਹ ਜਾਂਦੇ ਆ। ਅਤੇ ਉਹ ਬਸ ਮਹਾਰਾਜ ਜੀ ਦੀ ਜਿਹੜੀ ਦਇਆ ਕਰਕੇ ਪੁਰਾਣੇ ਵਿਦਵਾਨਾਂ ਦਾ ਜਾਂ ਸਾਡੇ ਗੁਰੂਦੇਵ ਬਾਬਾ ਦਇਆ ਸਿੰਘ ਜੀ ਟਾਹਲੀ ਸਾਹਿਬ ਵਾਲਿਆਂ ਨੇ ਵੀ ਇਹ ਚੀਜ਼ 'ਤੇ ਸਾਨੂੰ ਜ਼ਿਆਦਾ ਅਭਿਆਸ ਕਰਵਾਇਆ, ਅਤੇ ਪਿਤਾ ਜੀ ਹੁਣਾਂ ਨੇ ਵੀ, ਪਿਤਾ ਜੀ ਆਪ ਕਰਦੇ ਨੇ ਵੀ ਉਹ ਸੱਤਾਂ 'ਚੋਂ ਕੋਈ ਇੱਕ ਦੋਸ਼ ਹੁੰਦਾ ਹੀ ਹੁੰਦਾ, ਅਤੇ ਉਹਨੂੰ ਫੜ ਕੇ ਉਹਦਾ ਇਲਾਜ ਕਰੀਦਾ ਪੁਰਾਣੇ ਢੰਗ ਨਾਲ ਹੀ, ਅਤੇ ਮਹਾਰਾਜ ਬੋੜੀ ਕਰ ਲੈਂਦਾ। ਹਾਂਜੀ, ਇਹ ਹੈ ਜੀ।
ਬਿਲਕੁਲ ਬਾਈ, ਜਿਵੇਂ ਪਹਿਲਾਂ ਵੀ ਗੱਲ ਕਰ ਰਹੇ ਸੀਗੇ, ਗ੍ਰਹਿਸਥ ਜੀਵਨ ਬੜਾ ਵਿਗੜ ਰਿਹਾ ਹੈ, ਲੋਕਾਂ ਦੇ ਤਲਾਕ ਵੱਧ ਰਹੇ ਨੇ, ਕਾਰਨ ਕਮਜ਼ੋਰੀ ਹੈ, ਮਰਦਾਂ 'ਚ ਹੈ, ਔਰਤਾਂ 'ਚ ਹੈ, ਇਹ ਬੜੇ ਵੱਡੇ ਸਵਾਲ, ਇਹਦੇ ਬਾਰੇ ਗਾਈਡ ਕਰੋ।
ਹਾਂਜੀ, ਇਹਦੇ ਬਾਰੇ ਜੀ ਆਪਾਂ ਨੂੰ ਹੁਣ ਵਿਚਾਰ ਕਰਨੀ ਚਾਹੀਦੀ ਆ ਕਿ ਆਪਣੇ ਜੋ ਪੁਰਾਣੀ ਜਿਹੜੀ ਪਰੰਪਰਾ ਉਹਦੇ ਅਧੀਨ, ਜਿਵੇਂ ਅੱਜ ਕੱਲ੍ਹ ਬੜਾ ਰੌਲਾ ਚੱਲਦਾ ਇਹਨਾਂ ਚੀਜ਼ਾਂ ਦਾ, ਅਤੇ ਇਹ ਕੋਈ ਐਡਾ ਮਸਲਾ ਹੈ ਨਹੀਂ ਵੀ ਜਿੱਡਾ ਹੁਣ ਦੇ ਸਮੇਂ 'ਚ ਵਧਿਆ ਹੋਇਆ। ਠੀਕ ਆ ਜੀ, ਕਲਯੁੱਗ ਦਾ ਪ੍ਰਭਾਵ ਹੈ। ਮੈਂ ਤੁਹਾਨੂੰ ਮੁੱਖ ਤੌਰ 'ਤੇ ਦੋ ਗੱਲਾਂ ਦੱਸਦਾ ਵਾਂ ਕਿ ਮਹਾਰਾਜ ਜੀਆਂ ਨਾਲ ਬਚਨ ਹੁੰਦਾ ਰਿਹਾ, ਜਿਵੇਂ ਪੁਰਾਣੀਆਂ ਸਾਖੀਆਂ ਸੁਣਦੇ ਹਾਂ ਜਾਂ ਵਿਦਵਾਨ ਦੱਸਦੇ ਨੇ, ਅਤੇ ਆਂਹਦੇ ਆ ਵੀ ਕਲਯੁੱਗ ਦਾ ਜਿਹੜਾ ਮੁੱਖ ਜਿਹੜੀ ਮਾਰ ਹੁੰਦੀ ਆ ਉਹ ਭਗ ਰਸ ਅਤੇ ਭੋਗ ਰਸ 'ਚ ਹੁੰਦੀ ਹੈ। ਠੀਕ ਹੈ ਜੀ, ਦੋ ਰਸਾਂ 'ਚ ਹੀ ਬੰਦਾ ਮਰਦਾ, ਜਾਂ ਤਾਂ ਬਹੁਤ ਖਾਣ ਦਾ ਸ਼ੌਕੀਨ ਹੈ ਅਤੇ ਜਾਂ ਬਹੁਤ ਕਾਮੀ ਹੈ। ਇਹ ਦੋ ਬੰਦੇ ਦੇ ਪਤਨ ਦਾ ਕਾਰਨ ਹੁੰਦੀਆਂ ਨੇ। ਉਹ ਅੱਜ ਕੱਲ੍ਹ ਚੀਜ਼ਾਂ ਜਿਵੇਂ ਹੁਣ ਬਹੁਤਾ ਭੋਜਨ ਆਪਾਂ ਖਰਾਬ ਕਰਦੇ ਹਾਂ, ਹੁਣ ਸਾਰੇ ਸਿਰਫ ਜਿਹੜੀਆਂ ਕਾਮੁਕਤ ਬਿਮਾਰੀਆਂ ਨੇ ਉਹਨਾਂ ਲਈ ਜ਼ਿਆਦਾ ਗੌਰ ਕਰਦੇ ਆ, ਪਰ ਉਹਦਾ ਜਿਹੜਾ ਮੁੱਖ ਕਾਰਨ ਆ ਉਹ ਸਾਡੀ ਖੁਰਾਕ ਹੈ। ਜਦੋਂ ਆਪਾਂ ਆਵਾਗਮਨ ਛਕਦੇ ਹਾਂ ਅਤੇ ਸਹੀ ਤਰੀਕੇ ਦਾ ਭੋਜਨ ਨਹੀਂ ਆਪਾਂ ਗ੍ਰਹਿਣ ਕਰਦੇ, ਤਾਂ ਸਰੀਰ ਦੇ ਜਿਵੇਂ ਮੈਂ ਨਵੀਂ ਭਾਸ਼ਾ 'ਚ ਕਹਿ ਵੀ ਹਾਰਮੋਨ ਇਨਬੈਲੈਂਸ ਹੋ ਜਾਂਦੇ ਆ, ਉਹ ਬੰਦੇ ਦੇ ਵੀ ਬੀਬੀ ਦੇ ਵੀ, ਅਤੇ ਉਹ ਜਿਹੜਾ ਸਾਰਾ ਅਸਰ ਆ ਉਹ ਬੰਦੇ ਦੀ ਜਿਹੜੀ ਮੈਥੁਨ ਕਿਰਿਆ 'ਤੇ ਪੈਂਦਾ, ਅਤੇ ਉਹ ਫਿਰ ਸਾਰਾ ਸਰਕਲ ਡਿਸਟਰਬ ਹੁੰਦਾ, ਅਤੇ ਬੰਦਾ ਉਸ ਕਿਰਿਆ ਨੂੰ ਜ਼ਿਆਦਾ ਸੋਚਣ ਲੱਗ ਪੈਂਦਾ, ਲੇਕਿਨ ਜਿਹੜੀ ਆਪਦੀ ਗਲਤੀ ਆ ਖਾਣ ਪੀਣ ਦੀ ਉਹ ਨਹੀਂ ਸੁਧਾਰਦਾ। ਜਿਵੇਂ ਹੁਣ ਮਾਈਆਂ ਦੀ ਜਿਵੇਂ ਆਪਾਂ ਕਹਿ ਲਈਏ ਦਿੱਕਤਾਂ ਅੱਜ ਕੱਲ੍ਹ ਬਹੁਤ ਆਉਂਦੀਆਂ ਨੇ, ਹੁਣ ਵੀ ਆਹ PCOD ਕਰਕੇ ਦਿੱਕਤਾਂ ਨੇ, ਮਾਹਵਾਰੀ ਦੀਆਂ ਹੋਰ ਕਈ ਦਿੱਕਤਾਂ ਨੇ, ਈਵਨ ਕਿ ਇਹਦੇ ਵਿੱਚ ਬੱਚਾ ਵੀ ਨਾ ਹੋਣ ਦੀਆਂ ਕਈ ਦਿੱਕਤਾਂ ਨੇ। ਉਹ ਸਾਰਾ ਕੁਝ ਇਸਤਰੀ ਦਾ ਭੋਜਨ ਹੈ।
ਪੁਰਾਣੇ ਵੇਲਿਆਂ 'ਚ ਮਾਈਆਂ ਨੂੰ ਖੁਰਾਕ ਘਰ ਦੇ ਬੜੇ ਹਿਸਾਬ ਨਾਲ, ਮਤਲਬ ਕਿ ਇਹ ਜ਼ੋਰ ਹੁੰਦਾ ਸੀ ਬਜ਼ੁਰਗਾਂ ਦਾ ਵੀ ਇੱਕ ਮੈਂਟੈਲਿਟੀ ਕਹਿ ਲਓ ਕਿ ਦਿਮਾਗ ਦੀ ਇੱਕ ਸ਼ਕਤੀ ਸੀਗੀ ਵੀ ਜਿਹੜੀ ਇਸਤਰੀ ਆ ਵੀ ਇਹਨੇ ਅਗਾਂਹ ਜਾ ਕੇ ਬੱਚੇ ਜੰਮਣੇ ਆ ਅਤੇ ਇਸਤਰੀ ਦਾ ਜਿਹੜਾ ਸਰੀਰ ਆ ਉਹ ਸਾਫ਼ ਸੁਥਰਾ ਅਤੇ ਰਿਸ਼ਟ ਪੁਸ਼ਟ ਰਹੇ, ਅੱਛਾ ਖਾਵੇ, ਹੈ ਨਾ। ਪਰ ਅੱਜ ਕੱਲ੍ਹ ਇਸਤਰੀਆਂ ਇਸ ਗੱਲ 'ਤੇ ਘੱਟ ਧਿਆਨ ਦਿੰਦੀਆਂ ਨੇ ਅਤੇ ਉਹ ਭੋਜਨ ਦੀ ਜਿਹੜੀ ਚਾਲ ਵਿਗੜੀ ਹੋਣ ਕਰਕੇ ਅਤੇ ਆਵਾਗਮਨ, ਤਾਮਸਿਕ ਭੋਜਨ ਜ਼ਿਆਦਾ ਅਤੇ ਸੜਿਆ ਭੋਜਨ ਖਾਣਾ, ਸੜਿਆ ਭੋਜਨ ਖਾਣ ਕਰਕੇ ਸਰੀਰ ਦੇ ਜਿਹੜੇ ਹਾਰਮੋਨ ਇਨਬੈਲੈਂਸ ਹੁੰਦੇ ਆ ਅਤੇ ਉਹ ਉਹਨਾਂ ਦੀ ਫਿਰ ਉਹਨੂੰ ਕੀ ਕਹਿੰਦੇ ਆ, ਅੰਦਰਲੀ ਕਿਰਿਆ 'ਤੇ ਫਰਕ ਪਾਉਂਦਾ। ਫਿਰ ਉਹ ਗਾਂਹ ਦੀ ਗਾਂਹ ਕਹਿ ਲਓ ਕਿ ਇਹ ਜਦੋਂ ਸੰਬੰਧ ਬਣਦੇ ਆ ਜਾਂ ਕੋਈ ਕਾਮੁਕਤਾ ਕਿਰਿਆ ਹੁੰਦੀ ਆ ਤਾਂ ਉਹ ਗਾਂਹ ਜਿਹੜੀਆਂ ਬਿਮਾਰੀਆਂ ਬੰਦੇ 'ਚ ਟਰਾਂਸਫੋਰਮ ਹੋ ਜਾਂਦੀਆਂ ਨੇ। ਇਹ ਬਹੁਤ ਜ਼ਿਆਦਾ ਨਾ ਕਹਿ ਲਓ ਕਿ ਸੂਖਮ ਵਿਸ਼ਾ ਹੈ। ਕਈ ਇਹਨੂੰ ਬਾਦ ਫਰੰਗ ਵੀ ਆਂਹਦੇ ਆ ਵੀ ਪੁਰਾਣਿਆਂ ਵੇਦਾਂ ਸ਼ਾਸਤਰਾਂ 'ਚ ਇਹਨੂੰ ਇੱਦਾਂ ਗ੍ਰੰਥਾਂ 'ਚ ਨਾਂ ਦਿੱਤਾ ਗਿਆ ਵਾ ਵੀ ਇਹ ਜਿਹੜੀਆਂ ਬਿਮਾਰੀਆਂ ਹੁੰਦੀਆਂ ਨੇ ਨਾ, ਬਾਦ ਫਰੰਗ ਕੋਈ ਇੱਕ ਖਾਸ ਬਿਮਾਰੀ ਨਹੀਂ, ਬਹੁਤ ਜ਼ਿਆਦੀਆਂ ਬਿਮਾਰੀਆਂ ਦਾ ਸੁਮੇਲ ਆ। ਤਾਂ ਇਹੀ ਆ ਕਿ ਵੀ ਜਿਹੜੀਆਂ ਭੋਗ ਰਸ ਰਾਹੀਂ ਬੰਦੇ ਨੂੰ ਬਿਮਾਰੀਆਂ ਹੁੰਦੀਆਂ ਨੇ ਇੱਕ ਦੂਜੇ ਨਾਲ, ਅਤੇ ਉਹ ਜਿਹੜੀਆਂ ਖਾਣ ਪੀਣ ਦੇ ਨਾਲ ਹੀ ਵਿਗੜਦਾ। ਅਤੇ ਮਾਈਆਂ ਨੂੰ ਇਸ ਗੱਲ ਦਾ ਧਿਆਨ ਕਰਨਾ ਚਾਹੀਦਾ ਕਿ ਵੀ ਜਿਹੜੀਆਂ ਇਹ ਸਾਰੀਆਂ ਮਾਹਵਾਰੀ ਦੀਆਂ ਦਿੱਕਤਾਂ, PCOD ਦੀਆਂ, ਇਹ ਮੁੱਢਲਾ ਕਾਰਨ ਬਣਦੀਆਂ ਨੇ ਤੁਹਾਡੀ ਜਿਹੜੀ ਆ ਉਹਨੂੰ ਕੀ ਕਹਿੰਦੇ ਆ ਗ੍ਰਸਤ ਜੀਵਨ ਦੀ ਡਿਸਟਰਬਿੰਗ ਲਈ, ਜਿਹੜਾ ਮਤਲਬ ਕਿ ਗੁਪਤ ਬਿਮਾਰੀਆਂ ਆਪਾਂ ਕਹਿ ਦਿੰਦੇ ਹਾਂ ਵੀ ਜਿਹਦੇ ਨਾਲ ਕਿ ਫੰਗਲ ਇਨਫੈਕਸ਼ਨਸ ਵੀ ਹੁੰਦੀਆਂ ਨੇ। ਇਹ ਸਾਰੀਆਂ ਸਾਡੀ ਖੁਰਾਕ 'ਤੇ ਹੀ ਨਿਰਭਰ ਕਰਦੀਆਂ ਨੇ। ਅਤੇ ਬਹੁਤੇ ਜਿਹੜੇ ਬੰਦੇ ਨੇ ਉਹ ਕਸੂਰ ਮਰਦਾਂ ਦਾ ਵੀ ਕੱਢਦੇ ਨੇ ਅਤੇ ਜਾਂ ਮਤਲਬ ਅੱਜ ਕੱਲ੍ਹ ਐਡਾਂ ਇੱਦਾਂ ਦੀਆਂ ਚੱਲਣ ਲੱਗ ਪਈਆਂ, ਜਾਂ ਆਪਾਂ ਇਹ ਚੀਜ਼ ਨੂੰ ਇਸ ਤਰੀਕੇ ਨਾਲ ਲੈ ਲਿਆ ਕਿ ਵੀ ਇਹ ਆਪਾਂ ਹਾਂ ਬੰਦਿਆਂ ਦੀ ਆਪਾਂ ਫੋਕਸ ਕਰ ਲਿਆ, ਪਰ ਇੱਦਾਂ ਦਾ ਕੁਝ ਖਾਸ ਨਹੀਂ ਹੈ, ਪਰ ਐਡਾ ਵੀ ਹੈ ਨਹੀਂ ਇਸ਼ੂ ਵੀ ਇਹ ਦੋਹਾਂ ਜੀਆਂ ਦੀ ਇਹ ਕਹਿ ਲਓ ਕਿ ਆਪਸੀ ਉਹ ਹੈ, ਤਾਲਮੇਲ ਹੀ ਹੈ ਅਤੇ ਦੋਹਾਂ ਦੀਆਂ ਗਲਤੀਆਂ ਨੇ ਅਤੇ ਦੋਹੀਂ ਸਹੀ ਨੇ।
ਬਿਲਕੁਲ, ਉਹ ਦਵਾਈਆਂ ਵੇਚਣ ਵਾਲੇ ਜਿਹੜੇ ਦਵਾਈਆਂ ਵੇਚਣ ਦੇ ਮਾਰੇ ਸਾਰਾ ਕਸੂਰ ਬੰਦੇ ਦਾ ਕੱਢ ਦਿੰਦੇ ਵੀ ਮਰਦ ਦੀ ਕਮਜ਼ੋਰੀ ਹੈ, ਪਰ ਅਸਲ ਦੇ ਵਿੱਚ ਦੋਨਾਂ ਪਾਸਿਓਂ ਵਿਗੜਿਆ ਹੁੰਦਾ।
ਹਾਂਜੀ ਹਾਂਜੀ ਹਾਂਜੀ, ਇਸ ਲਈ ਪੁਰਾਣੇ ਵੇਲਿਆਂ 'ਚ ਦੱਸਿਆ ਜਾਂਦਾ ਵਾ ਕਿ ਜਦੋਂ ਸਾਰੇ ਤੰਦਰੁਸਤ ਵੀ ਰਹਿਣ, ਮੰਨ ਲਓ ਸਾਰੇ ਤੰਦਰੁਸਤ ਵੀ ਨੇ, ਤਾਂ ਵੀ ਜਿਵੇਂ ਕਿ ਪੁਰਾਣੇ ਵੇਲਿਆਂ 'ਚ ਦੱਸਿਆ ਜਾਂਦਾ ਕਿ ਬੰਦਾ ਇਹ ਜਿਹੜਾ ਬਹੁਤਾ ਚਰਿੱਤਰਹੀਣ ਨਾ ਹੋਵੇ, ਕਾਮੀ ਨਾ ਹੋਵੇ, ਬਹੁਤਾ ਭੋਗ ਵਿਲਾਸ ਨਾ ਕਰੇ ਅਲੱਗ ਅਲੱਗ ਇਸਤਰੀਆਂ ਨਾਲ, ਤਾਂ ਅਲੱਗ ਅਲੱਗ ਇਸਤਰੀ ਅਲੱਗ ਅਲੱਗ ਮਰਦਾਂ ਨਾਲ ਵੀ ਇੱਕ ਜਗ੍ਹਾ ਜਿਵੇਂ ਸ਼ਾਦੀ ਦਾ ਇੱਕ ਵਿਆਹ ਦਾ ਕੰਸੈਪਟ ਹੈ ਜਿਹੜਾ, ਜਾਂ ਲੋਇਲਟੀ ਹੈ ਇੱਦਾਂ ਰਹਿਣਾ, ਹੈ ਨਾ, ਬਚਨ ਬੰਨ੍ਹ ਕੇ ਰਹਿਣਾ, ਵੀ ਇਹ ਚੀਜ਼ ਬੰਦੇ ਨੂੰ ਵੈਸੇ ਵੀ ਬਿਮਾਰੀਆਂ ਤੋਂ ਮੁਕਤ ਰੱਖਦਾ। ਕਈ ਕਾਰਨਾਂ ਦੇ ਵਿੱਚੋਂ ਇੱਕ ਇਹ ਵੀ ਕਾਰਨ ਹੈ ਕਿ ਬੰਦੇ ਨੂੰ ਕਈ ਬਿਮਾਰੀਆਂ ਤੋਂ ਵੀ ਮੁਕਤ ਰੱਖਦਾ। ਪਰ ਅੱਜ ਕੱਲ੍ਹ ਆਪਾਂ ਉਹ ਚੀਜ਼ਾਂ ਨਹੀਂ ਦੇਖਦੇ। ਅੱਜ ਕੱਲ੍ਹ ਇਹ ਜਿਹੜੀ ਆਮ ਹੀ ਗੱਲਾਂ ਹੋ ਗਈਆਂ ਵਾ।
ਅੱਜ ਕੱਲ੍ਹ ਤਾਂ ਗਾਣਿਆਂ 'ਚ ਸਕੋਰ ਵੀ ਨਵਾਂ ਹੀ ਟ੍ਰੈਂਡ ਚੱਲ ਪਿਆ ਵੀ ਤੇਰਾ ਕਿੰਨਾ ਸਕੋਰ ਆ। ਸਕੋਰ ਜਦੋਂ ਪੁੱਛੀਦਾ ਨਵੀਂ ਜਨਰੇਸ਼ਨ ਨੂੰ ਵੀ ਤੁਹਾਡੇ ਕਿੰਨੇ ਲੋਕਾਂ ਨਾਲ ਰਿਲੇਸ਼ਨ ਰਹੇ ਆ, ਕਿੱਧਰ ਨੂੰ ਤੁਰ ਪਿਆ ਕੰਮ।
ਦੇਖੋ, ਇਹ ਕਿਸੇ ਵੇਲੇ ਜੀ ਇਹ ਮਤਲਬ ਕਿ ਸੱਤ ਸੰਤੋਖ ਸੀਲ ਗਹਿਣਾ ਹੁੰਦੀ ਸੀਗੀ ਅਤੇ ਇੱਕ ਮਾਣ ਵਾਲੀ ਗੱਲ ਹੁੰਦੀ ਸੀਗੀ, ਅਤੇ ਅੱਜ ਆਪਾਂ ਉਸੇ ਚੀਜ਼ ਨੂੰ ਉਹ ਇੱਕ ਬੁਲੀ ਕਰਦੇ ਹਾਂ ਵੀ ਇਹ ਤਾਂ ਬਹੁਤ ਗਲਤ ਗੱਲ ਹੈ, ਵੀ ਇਹ ਵਿੱਚ ਇਹ ਸਹੀ ਨਹੀਂ ਗਾ, ਮਤਲਬ ਕਿ ਉਹਨੂੰ ਜੱਜ ਕਰਦੇ ਹਾਂ। ਇਹ ਦੇਖੋ ਇਹ ਚੀਜ਼ਾਂ ਹੀ ਅਗਾਂਹ ਦੀ ਅਗਾਂਹ ਬਿਮਾਰੀ ਦਾ ਕਾਰਨ ਬਣਦੀਆਂ ਜੀ।
ਇਹ ਆਪਣੇ ਨੌਜਵਾਨ ਹੁਣ ਦੀ ਜਿਹੜੀ ਪੀੜ੍ਹੀ ਆ ਭੁੱਲ ਰਹੀ ਆ ਅਤੇ ਉਹ ਬਣਾ ਰਹੀ ਆ ਅਤੇ ਉਹ ਫਿਰ ਉਨੀ ਤੰਗ ਵੀ ਹੋ ਰਹੀ ਆ।
ਬਿਲਕੁਲ, ਨੌਜਵਾਨ ਆਪਣੇ ਸਰੀਰ ਦੀ ਤਾਕਤ ਨੂੰ ਨਹੀਂ ਸਮਝ ਪਾ ਰਹੇ। ਦੁਕਾਨਾਂ ਤੋਂ ਕਾਮਰਾਜ ਲੈਣ ਦੀਆਂ ਲਾਈਨਾਂ ਲੱਗੀਆਂ ਹੋਈਆਂ। ਤੁਸੀਂ ਦੇਖਿਆ ਕਾਮਰਾਜ ਦੇ ਫਾਇਦੇ ਨੇ ਕਿ ਨੁਕਸਾਨ?
ਇਹ ਤਾਂ ਗਲਤ ਗੱਲਾਂ ਨੇ ਜੀ, ਇਹ ਤਾਂ ਕੁਝ ਹੈ ਹੀ ਨਹੀਂ ਨਾ ਇੱਦਾਂ ਦਾ, ਇੱਦਾਂ ਦਾ ਕੁਝ ਹੈ ਹੀ ਨਹੀਂ ਗਾ। ਇਹ ਤਾਂ ਅਸੀਂ ਕੋਲੋਂ ਬਣਾ ਲਈਆਂ ਇਹ ਚੀਜ਼ਾਂ। ਠੀਕ ਆ, ਕਈ ਵਾਰ ਬੰਦੇ ਦੀ ਖੁਰਾਕ ਜਿਹੜੀ ਆ, ਦੇਖੋ ਜੀ, ਖੁਰਾਕ ਸਮੇਂ ਸਮੇਂ ਸਿਰ ਤੁਸੀਂ ਖਾਓ ਅਤੇ ਸਰੀਰ ਤੁਹਾਡਾ, ਕਿਸੇ ਟਾਈਮ ਤੁਸੀਂ ਕੰਮ ਉੱਦਾਂ ਦਾ ਕਰਦੇ ਹੋ, ਤੁਸੀਂ ਬਲਸ਼ਾਲੀ ਖੁਰਾਕ ਖਾਂਦੇ ਹੋ, ਕਿਸੇ ਸਮੇਂ ਤੁਸੀਂ ਘੱਟ ਥੋੜ੍ਹੀ ਸਾਤਵਿਕ ਖੁਰਾਕ ਖਾਂਦੇ ਹੋ। ਇਹ ਤਾਂ ਸਰੀਰ ਦੀ ਇੱਕ ਤਸੀਰ ਦੇ ਨਾਲ ਖੁਰਾਕ ਬਦਲਦੀ ਰਹਿੰਦੀ ਆ, ਸਮੇਂ ਦੀ ਪ੍ਰਸਥਿਤੀ ਦੇ ਨਾਲ, ਤੁਹਾਡੇ ਕੰਮ ਦੇ ਨਾਲ ਬਦਲਦੀ ਰਹਿੰਦੀ ਆ ਖੁਰਾਕ। ਜਿੱਦਾਂ ਦੀ ਖੁਰਾਕ ਖਾ ਲਓਗੇ, ਉੱਦਾਂ ਦਾ ਸਰੀਰ ਹੋ ਜਾਊਗਾ, ਜਿੱਦਾਂ ਦੀ ਮਿਹਨਤ ਲਾ ਲਓਗੇ। ਠੀਕ ਆ ਜੀ। ਅਤੇ ਕਦੇ ਕਦੇ ਕੋਈ ਬੰਦੇ ਨੂੰ ਆਪਦਾ ਆ ਜਾਂਦੀ ਆ, ਕੋਈ ਬਿਮਾਰੀ ਆ ਜਾਂਦੀ, ਜ਼ਹਿਮਤ ਆ ਜਾਂਦੀ ਆ, ਅਤੇ ਬੰਦਾ ਫਿਰ ਦਵਾਈ ਲੈਂਦਾ ਹੈ ਸਰੀਰ ਨੂੰ ਰਾਜੀ ਕਰਨ ਲਈ। ਪਰ ਇੱਕ ਰਾਜੀ ਹੋਏ ਸਰੀਰ ਨੂੰ ਦਵਾਈਆਂ ਦੀ ਲੋੜ ਪੈ ਰਹੀ ਆ, ਇਹ ਕਿੱਥੋਂ ਦਾ ਨਿਆਂ ਹੈ? ਦਵਾ ਤਾਂ ਸਰੀਰ ਨੂੰ ਨਿਰੋਗ ਕਰਨ ਲਈ ਸੀਗੀ ਅਤੇ ਉਹ ਬੰਦਾ ਦਵਾਈ ਦਾ ਆਦੀ ਹੀ ਹੋ ਗਿਆ ਅਤੇ ਉਹ ਦਵਾਈ ਸਿਰ 'ਤੇ ਚੱਲਣ ਲੱਗ ਪਿਆ। ਇਹ ਕਿੱਥੋਂ ਕੁ ਤੱਕ ਦੀ ਸਹੀ ਗੱਲ ਹੈ, ਹੈ ਨਾ ਜੀ? ਸੋ ਇਹਦੇ ਵਿੱਚ ਦੋਨਾਂ ਜਾਣਿਆਂ ਨੂੰ ਦੇਖਣ ਦੀ ਲੋੜ ਆ ਕਿ ਅਸੀਂ ਜਿਹੜੀ ਬਹੁਤੀ ਗੱਲ ਜਿਹੜੀ ਇਹ ਡਿਸਕਵਰ ਕੀਤੀ, ਸਾਡੇ ਕੋਲ ਜਿਵੇਂ ਮਰੀਜ਼ ਆਏ ਆ, ਕਿ ਅਸਲ 'ਚ ਮਾਈਆਂ ਤੋਂ ਫੰਗਲ ਇਨਫੈਕਸ਼ਨ ਮੁੰਡਿਆਂ ਨੂੰ ਬਹੁਤ ਹੋ ਜਾਂਦੀ ਆ ਜੀ। ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਲੱਗਦਾ ਅਤੇ ਉਹ ਫਿਰ ਜਦੋਂ ਮਤਲਬ ਕਿ ਉਹਨੂੰ ਕੀ ਕਹਿੰਦੇ ਸ਼ਕਤੀ 'ਤੇ ਪ੍ਰਭਾਵ ਪੈਂਦਾ ਵਾ ਅਤੇ ਫਿਰ ਉਹ ਆਂਦਾ ਖਰੇ ਮੇਰੇ 'ਚ ਕੋਈ ਦਿੱਕਤ ਆ। ਅਤੇ ਪਰ ਅਸਲ ਦਿੱਕਤ ਦੋਵਾਂ ਜੀਆਂ 'ਚ ਹੀ ਹੁੰਦੀ ਹੈ ਅਤੇ ਇਹ ਰਲ ਕੇ ਹੀ ਸੋਲਵ ਹੋਣੀ ਚਾਹੀਦੀ ਹੈ। ਵੀ ਇਹਦੇ ਵਿੱਚ ਸਭ ਤੋਂ ਵੱਡਾ ਮੈਂ ਅੱਗੇ ਕਾਰਨ ਕਿਹਾ ਵਾ ਕਿ ਜਿਹੜੀਆਂ ਅੱਜ ਕੱਲ੍ਹ ਮਾਈਆਂ ਦੀ PCOD problems ਨੇ, ਹਾਰਮੋਨ ਇਨਬੈਲੈਂਸ ਨੇ, ਉਹ ਇਸ ਦਾ ਵੱਡਾ ਕਾਰਨ ਆ। ਹਾਂ, ਜਿਹ 'ਚ ਮਾਈਆਂ ਦਾ ਵੀ ਸਮਾਂ ਵਿਗੜਿਆ ਹੋਇਆ ਆਪਦਾ ਅਤੇ ਅਗਾਂਹ ਮਰਦ ਦਾ ਵੀ ਸਮਾਂ ਵਿਗਾੜਦੀਆਂ ਨੇ। ਇਹ ਮੁੱਢਲਾ ਕਾਰਨ ਹੈ ਜੀ।
ਤੇ ਮਰਦ ਆਪਦੀਆਂ ਦਵਾਈਆਂ ਲੈਣ ਦੇ ਲਈ ਵੈਦਾਂ ਕੋਲੇ ਜਾ ਰਿਹਾ।
ਉਹ ਬਸ ਉਹ ਫਿਰ ਗਾਂਹ ਦੀ ਗਾਂਹ ਜੀ ਧੰਦਾ ਚੱਲ ਪਿਆ ਵਾ ਅਤੇ ਜਿੱਦਾਂ ਦੀਆਂ ਇਹ ਗੱਲਾਂ ਕਰਨ ਲੱਗ ਪਏ। ਇੱਦਾਂ ਹੁੰਦਾ ਨਹੀਂ ਜੀ। ਇਹ ਤਾਂ ਮਤਲਬ ਕਿ ਇਹ ਹੈ ਹੀ ਨਹੀਂ ਗਾ। ਇਹ ਕਿਸੇ ਵੀ ਆਯੁਰਵੇਦ ਦੇ ਸ਼ਾਸਤਰਾਂ ਗ੍ਰੰਥਾਂ ਦੇ ਵਿੱਚ ਇਹਨਾਂ ਚੀਜ਼ਾਂ ਦੀ ਜਿਹੜੀ ਗੱਲਬਾਤ ਹੈ, ਉਹ ਇੱਕ ਸੀਮਤ, ਇੱਕ ਸਹੀ ਦਾਇਰੇ ਤੱਕ ਕੀਤੀ ਗਈ ਹੈ। ਪਰ ਜਿੱਦਾਂ ਆਪਾਂ ਹੁਣ ਇਹਨੂੰ ਤੂਲ ਦਿੱਤੀ, ਹਵਾ ਦਿੱਤੀ ਹੋਈ ਹੈ ਇਸ ਮੁੱਦੇ ਨੂੰ, ਜਾਂ ਹੁਣ ਜਿੱਦਾਂ ਆਪਾਂ ਆਪਦੇ ਦਿਮਾਗ 'ਚ ਇਹਦੀ ਇੱਕ ਸਰੂਪ ਬਣਾ ਲਿਆ, ਉਹ ਹੈ ਨਹੀਂ ਇੱਦਾਂ ਦਾ। ਉਹ ਗਲਤ ਹੈ ਜੀ। ਉਹ ਇੱਦਾਂ ਨਹੀਂ ਜਿਹੜਾ ਸੋਸ਼ਲ ਮੀਡੀਆ 'ਤੇ ਦੇਖ ਦੇਖ ਕੇ ਆਪਾਂ ਬਣਾ ਲਿਆ ਵਾ, ਆਪਦੀਆਂ ਇਨਵੈਂਸ਼ਨਸ ਆਪਾਂ ਲਾਉਣ ਲੱਗ ਪੈਂਦੇ ਹਾਂ ਅਤੇ ਆਪਣੇ ਤਕਾਜੇ, ਇੱਦਾਂ ਨਹੀਂ, ਇਹ ਚੀਜ਼ਾਂ ਐ ਨਹੀਂ ਚੱਲਦੀਆਂ। ਹਾਂ, ਇਹ ਤਾਂ ਬਹੁਤ ਪਾਕ ਪਵਿੱਤਰ ਚੀਜ਼ ਹੈ ਜੀ ਅਤੇ ਬੜੀ ਸਾਫ਼ ਸੁਥਰੀ ਅਤੇ ਬੜਾ ਢੰਗ ਤਰੀਕੇ ਨਾਲ ਵਰਤਣ ਵਾਲੀ ਚੀਜ਼ ਹੈ। ਇਹਨੂੰ ਇਹ ਘੜੀ ਨੂੰ ਕਿੱਦਾਂ ਰੱਖਣਾ ਹੈ ਅਤੇ ਪਰ ਇਹ ਅੱਜ ਕੱਲ੍ਹ ਨਹੀਂ ਇਹ ਚੀਜ਼ ਲੱਗ ਰਹੀ। ਅਤੇ ਇਹੀ ਅਗਾਂਹ ਜਾ ਕੇ ਜੀ ਫਿਰ ਓਬਵੀਅਸਲੀ ਬੱਚੇ ਨਾ ਹੋਣ ਦੀ ਬਿਮਾਰੀ ਦਾ ਕਾਰਨ ਇਹੀ ਬਣਦੀ ਹੈ।
ਬੱਚਿਆਂ ਦਾ ਤੁਸੀਂ ਜ਼ਿਕਰ ਕੀਤਾ, ਆਯੁਰਵੇਦ ਦੇ ਵਿੱਚ ਐਸਾ ਕਿਹੜਾ ਤਰੀਕਾ ਹੈ ਕਿ ਜੇ ਕੋਈ ਗਰਭਵਤੀ ਹੈ ਜਾਂ ਕੋਈ ਬੱਚਾ ਪਲਾਨ ਕਰ ਰਿਹਾ ਹੈ, ਬੱਚਾ ਤੰਦਰੁਸਤ ਹੋਵੇ, ਰਿਸ਼ਟ ਪੁਸ਼ਟ ਹੋਵੇ, ਵੱਡੀ ਉਮਰ ਵਾਲਾ ਹੋਵੇ, ਉਹਦਾ ਸਫ਼ਰ ਮਾਂ ਦੇ ਪੇਟ ਤੋਂ ਸ਼ੁਰੂ ਹੋ ਜਾਂਦਾ ਹੈ। ਆਯੁਰਵੇਦ ਕਿਵੇਂ ਗਾਈਡ ਕਰਦਾ, ਤੁਸੀਂ ਕਿਵੇਂ ਗਾਈਡ ਕਰਦੇ ਹੋ ਕਿ ਗਰਭ ਅਵਸਥਾ ਦੌਰਾਨ ਕੀ ਖਾਣਾ ਚਾਹੀਦਾ ਹੈ? ਤੁਸੀਂ ਖੁਰਾਕਾਂ ਵੀ ਬਣਾ ਕੇ ਦਿੰਦੇ ਹੋ, ਪੂਰਾ ਕੋਰਸ ਕਰਾਉਂਦੇ ਹੋ ਹੈਗਾ, ਮਤਲਬ ਮਰਦ ਤੋਂ ਹੀ ਕੋਰਸ ਸ਼ੁਰੂ ਹੋ ਜਾਂਦਾ।
ਇਹ ਇੱਕ ਬੜੇ ਬਜ਼ੁਰਗ ਸੀਗੇ, ਜਦੋਂ ਮੈਂ ਨਾ ਇਹ ਪੜ੍ਹਦਾ ਹੁੰਦਾ ਸਾਂ ਵੀ ਆਪਣੇ ਇੱਧਰ ਮਾਲਵੇ ਦੀ ਧਰਤੀ ਵੱਲ ਪੜ੍ਹ ਰਿਹਾ ਸਾਂ, ਅਤੇ ਉਦੋਂ ਇੱਕ ਸਾਨੂੰ 85 ਕੁ ਸਾਲਾਂ ਦੇ ਬਜ਼ੁਰਗ ਪੁਰਾਣੇ ਸੀਗੇ ਬੜੇ, ਉਹ ਸਾਨੂੰ ਇਹ ਦੱਸਦੇ ਹੁੰਦੇ ਸੀ, ਕਹਿੰਦੇ ਵੀ ਜਿਹੜਾ ਇਹ ਬੰਦੇ ਦਾ ਸਰੀਰ ਆ ਨਾ, ਉਦੋਂ ਸਾਨੂੰ ਇੰਨਾ ਕੀ ਪਤਾ ਹੁੰਦਾ ਸੀ ਵੀ ਇਹ ਇੱਦਾਂ ਬੰਦਾ ਬਣਦਾ, ਵੀ ਇੱਦਾਂ ਬੰਦੇ ਦਾ ਜਨਮ ਹੁੰਦਾ। ਪਰ ਉਹਨਾਂ ਨੇ ਸਾਨੂੰ ਉਦੋਂ ਤੱਤ, ਬੜਾ ਛੋਟਾ, ਉਮਰ ਛੋਟੀ ਸੀ ਮੇਰੀ, ਉਹ ਤੱਤ ਸਾਰ ਦੀ ਗੱਲ ਦੱਸੀ ਕਿ ਜਿਹੜਾ ਇਹ ਬੰਦੇ ਦਾ ਸਰੀਰ ਆ ਨਾ, ਉਹ ਇਹ ਸਾਰੀ ਸ੍ਰਿਸ਼ਟੀ ਦਾ ਜਿਹੜਾ ਰਸ ਵਾ ਉਹ ਆ। ਅਸਲ 'ਚ ਜੋ ਇਹ ਬਿੰਦ ਵਾ, ਮਹਾਰਾਜ ਕਹਿੰਦੇ ਬਾਣੀ 'ਚ ਵੀ ਰਕਤ ਬਿੰਦ ਦਾ ਜਿਹੜਾ ਵਾ ਸਰੀਰ ਬਣਿਆ ਰਕਤ ਅਤੇ ਬਿੰਦ ਦੇ ਨਾਲ, ਹੈ ਨਾ। ਹੁਣ ਜਿਹੜਾ ਬਿੰਦ ਵਾ, ਉਹ ਬਿੰਦ ਉਹ ਆ ਜੋ ਪਿਤਾ ਨੇ ਖਾਧਾ, ਜਿੱਦਾਂ ਦਾ ਖਾਧਾ ਉਹ ਉੱਦਾਂ ਦਾ। ਪੁਰਾਣੀ ਭਾਸ਼ਾ ਵੀ ਜੈਸਾ ਅੰਨ ਵੈਸਾ ਮਨ, ਇਹ ਇਕੱਲਾ ਇੱਦਾਂ ਨਹੀਂ।
ਜੋ ਪਿਤਾ ਨੇ ਖਾਧਾ ਕਿ ਜੋ ਮਾਤਾ ਨੇ ਖਾਧਾ?
ਪਿਤਾ ਨੇ, ਬਿੰਦ ਤਾਂ ਪਿਤਾ ਦਾ ਨਾ, ਠੀਕ ਆ ਨਾ ਜੀ। ਅਤੇ ਇਹਦੇ ਵਿੱਚ ਤਾਂ ਅਲੱਗ ਤੋਂ ਬਿੰਦ ਪ੍ਰਕਾਸ਼ 'ਚ ਇਹ ਚੀਜ਼ਾਂ ਦੱਸੀਆਂ ਜਾਂਦੀਆਂ ਵਾ ਕਿ ਵੀ ਪੁਰਾਣੇ ਵੇਲਿਆਂ ਦੇ ਵਿੱਚ ਜਿਹੜੇ ਯੋਧੇ ਹੁੰਦੇ ਸੀਗੇ, ਜਾਂ ਜਿਹਨੂੰ ਕਹਿ ਲਈਏ ਕਿ ਆਪਾਂ ਇੱਕ ਸਟਰੋਂਗ ਜਿਹੜਾ ਕਿ DNA ਹੁੰਦਾ ਸੀਗਾ, ਉਹਦੀ ਕਿੰਨੀ ਵੈਲਿਊ ਹੁੰਦੀ ਸੀ, ਵੀ ਰਿਸ਼ਟ ਪੁਸ਼ਟ ਜਿਹੜਾ ਵੀ ਬੱਚੇ ਪੈਦਾ ਹੁੰਦੇ ਸੀ ਪੁਰਾਣਿਆਂ ਵੇਲਿਆਂ ਦੇ ਵਿੱਚ। ਅਤੇ ਉਦੋਂ ਇਹਨਾਂ ਚੀਜ਼ਾਂ 'ਤੇ ਬੜਾ ਧਿਆਨ ਅਤੇ ਮਤਲਬ ਕਿ ਉਦੋਂ ਇੰਨੀ ਡਿਸਟਰਬਿੰਗ ਨਹੀਂ ਸੀ ਜਿੰਨੀ ਹੁਣ ਹੈਗੀ ਆ ਖੁਰਾਕ। ਅਤੇ ਜੋ ਪਿਤਾ ਨੇ ਖਾਧਾ ਉੱਦਾਂ ਦਾ, ਜਿਹੋ ਜਿਹਾ ਉਹਨਾਂ ਨੇ ਭੋਜਨ ਗ੍ਰਹਿਣ ਕੀਤਾ, ਜਿਸ ਅਵਸਥਾ 'ਚ ਗ੍ਰਹਿਣ ਕੀਤਾ, ਜੇ ਆਪਾਂ ਇੰਨੀ ਬਰੀਕੀ 'ਚ ਜਾਣਾ, ਮਤਲਬ ਕਿ ਇਹ ਪ੍ਰੋਗਰਾਮਿੰਗ ਇੱਦਾਂ ਦੀ ਹੁੰਦੀ ਹੈ। ਅਤੇ ਜਿਵੇਂ ਹੁਣ ਕਹਿ ਲਈਏ ਕਿ ਪ੍ਰਹਿਲਾਦ ਜੀ ਸੀਗੇ, ਪਿਤਾ ਜੀ ਤਾਂ ਭਾਵੇਂ ਉਹਨਾਂ ਦੇ ਰਾਖਸ਼ ਸੀਗੇ, ਲੇਕਿਨ ਉਹਨਾਂ ਦੀ ਮਾਂ ਨੇ ਇੰਨੀ ਕੁ ਬੰਦਗੀ ਕੀਤੀ, ਇੰਨੀ ਕੁ ਸਤੋਗੁਣੀ ਸਨ ਕਿ ਉਹ ਭਗਤ ਪੈਦਾ ਹੋ ਗਿਆ ਰਾਖਸ਼ਾਂ ਦੀ ਕੁੱਲ ਦੇ ਵਿੱਚ। ਕੁੱਲ ਤੋਂ ਪ੍ਰਹਿਲਾਦ ਜੀ ਰਾਖਸ਼ ਹੀ ਸੀਗੇ, ਕੁੱਲ ਉਹਨਾਂ ਦੀ ਰਾਖਸ਼ ਸੀਗੀ, ਆਪ ਵੀ ਉਹ ਰਾਖਸ਼ ਹੀ ਸੀਗੇ ਕੁੱਲ ਦੇ, ਲੇਕਿਨ ਉਹ ਇੱਕ ਅਵਸਥਾ ਤੌਰ 'ਤੇ ਉਹ ਇੱਕ ਬ੍ਰਹਮ ਗਿਆਨੀ, ਇੱਕ ਸਾਧੂ, ਇੱਕ ਉਹ ਕਹਿ ਲਓ ਕਿ ਉਹ ਸੀਗੇ ਵੀ ਸੰਤ ਸੀਗੇ, ਸਾਧੂ ਬ੍ਰਹਮ ਗਿਆਨੀ ਸੀਗੇ ਉਹ, ਵੀ ਭਗਤ ਪੈਦਾ ਹੋ ਗਏ।
ਮਤਲਬ ਉਹਦੀ ਮਾਂ ਦੀ ਭਗਤੀ, ਯਾਨੀ ਕਿ ਗਰਭ ਅਵਸਥਾ ਦੌਰਾਨ ਮਾਂ ਨੇ ਜੋ ਕੁਝ ਕੀਤਾ ਹੁੰਦਾ ਉਹਦਾ ਵੀ ਅਸਰ।
ਹਾਂ, ਇਸੇ ਤਰ੍ਹਾਂ ਪਹਿਲਾਂ ਬਿੰਦ ਜੋ ਖਾਧਾ, ਉਸ ਤੋਂ ਬਾਅਦ ਜਦੋਂ ਮਾਂ ਦੇ ਗਰਭ ਦੇ ਵਿੱਚ ਉਹਦੇ ਨਾਲ ਲਹੂ ਜੁੜਨ ਲੱਗ ਪਿਆ, ਠੀਕ ਆ ਜੀ, ਅਤੇ ਉਹ ਫਿਰ ਜਦੋਂ ਜਦੋਂ ਜਿੱਦਾਂ ਜਿੱਦਾਂ ਮਾਂ ਉਹ ਕੁਛ ਖਾਂਦੀ ਹੈ, ਕੁਛ ਕਰਦੀ ਹੈ, ਜੋ ਵੀ ਵਿਚਾਰ ਚੱਲਦਾ, ਉਹ ਜੁੜੀ ਹੁੰਦੀ ਹੈ ਨਾ ਤਾਰ, ਅਤੇ ਉਹ ਉੱਦਾਂ ਹੀ ਚੱਲਦਾ। ਅਤੇ ਪੁਰਾਣੇ ਵੇਲਿਆਂ 'ਚ ਇਹ ਵੀ ਆਂਹਦੇ ਆ, ਕਹਿੰਦੇ ਵੀ ਜਿਹੜੇ ਬੱਚਿਆਂ ਦੀ ਨਿਗਾਹ ਕਮਜ਼ੋਰ ਹੁੰਦੀ ਆ, ਅੱਜ ਕੱਲ੍ਹ ਆਪਾਂ ਬਹੁਤ ਆਮ ਦੇਖਦੇ ਹਾਂ ਵੀ ਬੱਚਿਆਂ ਦੀ ਨਿਗਾਹ ਕਮਜ਼ੋਰ ਹੁੰਦੀ ਆ, ਕਈ ਵਾਰ ਬੌਰਨ ਦੀ ਨਿਗਾਹ ਘੱਟ ਹੁੰਦੀ ਆ। ਉਹਦਾ ਵੱਡਾ ਕਾਰਨ ਇਹ ਹੁੰਦਾ ਵੀ ਕਿਤੇ ਨਾ ਕਿਤੇ ਗਰਭ ਅਵਸਥਾ ਦੇ ਵਿੱਚ ਮਾਂ ਬਹੁਤ ਜ਼ਿਆਦਾ ਰੋਈ ਹੁੰਦੀ ਹੈ। ਸੋ ਇਸ ਲਈ ਕਦੇ ਵੀ ਕਿੱਦਾਂ ਦੇ ਵੀ ਹਾਲਾਤ ਹੋ ਜਾਣ, ਵੀ ਮਾਂ ਨੇ ਜਿਹੜੀ ਗਰਭ ਅਵਸਥਾ ਦੇ ਵਿੱਚ ਅਡੋਲ ਰਹਿਣਾ।
ਜੇ ਨਾ ਅਡੋਲ ਰਹੇ ਰੋਵੇ, ਚਾਹੇ ਉਹ ਕਿਸੇ ਦੇ ਤੰਗ ਕੀਤਿਆਂ ਰੋਵੇ, ਚਾਹੇ ਉੱਦਾਂ ਹੀ ਭਾਵ ਆਤਮਾ 'ਚ ਰੋਈ ਜਾਵੇ, ਉਹ ਬੱਚੇ ਦੀ ਦ੍ਰਿਸ਼ਟੀ 'ਤੇ ਅਸਰ ਪੈਂਦਾ ਜਿਹੜਾ ਗਰਭ 'ਚ ਬੱਚਾ ਹੁੰਦਾ। ਇਹ ਸ਼ਾਸਤਰਾਂ ਦਾ ਕਹਿਣਾ ਹੈ।
ਤੇ ਜੇ ਗਰਭ ਅਵਸਥਾ ਦੌਰਾਨ ਉਸ ਔਰਤ ਨਾਲ ਮਾਰਕੁੱਟ ਹੁੰਦੀ ਹੈ ਤਾਂ ਜਵਾਕ ਬਹੁਤ ਡਰਪੋਕ, ਸਹਿਮਿਆ ਜਿਹਾ।
ਹਾਂ, ਉਹੀ ਜੋ ਬਾਹਰ ਹੋ ਰਿਹਾ ਉੱਦਾਂ ਦੇ ਉਹਨੇ ਪੈਦਾ ਹੋਊਗਾ। ਕੁੱਟਮਾਰ ਹੋ ਰਹੀ ਹੈ ਤਾਂ ਫਿਰ ਓਬਵੀਅਸਲੀ ਰੋਊਗੀ ਵੀ, ਕਿਉਂਕਿ ਇਸਤਰੀ ਛੇਤੀ ਰੋ ਪੈਂਦੀ ਹੈ, ਅੱਥਰੂ ਕੱਢਦੀ ਹੈ, ਅਤੇ ਉਹ ਫਿਰ ਅੱਥਰੂ ਜਿਹੜੇ ਨੇ ਉਹ ਬੱਚੇ ਦੀ ਦ੍ਰਿਸ਼ਟੀਹੀਣ ਕਰਦੇ ਆ ਅੰਦਰੋਂ। ਸੋ ਇਹ ਬੜਾ ਧਿਆਨ ਰੱਖਣਾ ਚਾਹੀਦਾ ਮਾਵਾਂ ਨੂੰ, ਖਾਸ ਕਰਕੇ ਕਿ ਜਿਹੜੀਆਂ ਮਾਵਾਂ ਗਰਭ ਧਾਰਨ ਨੇ ਨਾ, ਉਹ ਰੋਣ ਨਾ। ਬੰਦੇ ਦੀ ਇੱਕ ਤਾਂ ਮਨ ਦੀ ਉਦਾਸੀ 'ਤੇ ਫਰਕ ਪੈਂਦਾ ਅਤੇ ਇੱਕ ਨਿਗਾਹ 'ਤੇ ਤਾਂ ਪੈਣਾ ਹੀ ਪੈਣਾ ਫਰਕ। ਇਹ ਤਾਂ ਕਹਿ ਲਓ ਕਿ ਲਿਖਿਆ ਹੋਇਆ ਵਾ ਅਤੇ ਅਸੀਂ ਵੇਖਿਆ ਵੀ ਆ।
ਅੱਜ ਕੱਲ੍ਹ ਇੱਕ ਚੀਜ਼ ਬਾਬਾ ਜੀ ਤੁਸੀਂ ਦੇਖੀ ਹੋਣੀ, ਜਵਾਕ ਬਹੁਤ ਔਟਿਸਟਿਕ ਜੰਮ ਰਹੇ ਆ। ਔਟਿਸਟਿਕ ਯਾਨੀ ਕਿ ਸਿੱਧੜੇ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ, ਕਿਸੇ ਨੂੰ ਆਮ ਇਨਸਾਨਾਂ ਵਾਂਗੂ ਨਹੀਂ। ਉਹਦਾ ਕਾਰਨ ਬਹੁਤ ਵੱਡਾ ਇਹ ਮੰਨਿਆ ਜਾ ਰਿਹਾ ਕਿ ਔਰਤਾਂ ਗਰਭ ਅਵਸਥਾ ਨੂੰ ਸਹੀ ਤਰੀਕੇ ਉਸ ਪਹਿਰੇ ਦਾ।
ਹਾਂਜੀ, ਹਾਂ, ਇਹ ਤਾਂ ਹੈ ਜੀ। ਮਤਲਬ ਕਿ ਜਦ ਆਪਾਂ ਗਰਭ ਦੇ ਵਿੱਚ ਹੀ, ਮਤਲਬ ਕਿ ਹੁਣ ਮੈਂ ਨਾ ਪ੍ਰੋਡਕਟਾਂ ਦੇ ਲੈ ਲਈਏ ਤਾਂ ਸੈਂਸਰ ਹੋ ਜਾਂਦੇ ਆ, ਵੀ ਜਦ ਆਪਾਂ ਪੈਕਟ ਵਾਲਾ ਫੂਡ ਹੀ ਖਾਣਾ ਵਾ ਗਰਭ ਵਿੱਚ, ਤਾਂ ਉਹ ਵੀ ਪੈਕਟ ਵਾਲਾ ਇੱਦਾਂ ਦਾ ਮਤਲਬ ਕਿ ਫੂਡ ਵੀ ਜਿਹੜਾ ਕਿ ਕਹਿ ਲਓ MSG ਪਈ ਹੋਈ ਆ ਵਿੱਚ, ਅਜੀਨੋਮੋਟੋ ਪਏ ਹੋਏ ਨੇ, ਜਾਂ ਉਹਦੇ ਵਿੱਚ ਇੱਦਾਂ ਦੇ ਐਸਿਡਸ ਨੇ ਵੀ ਜਿਹੜੇ ਮਤਲਬ ਕਿ ਉਹ ਆਪਾਂ ਅੱਗੇ ਵਿਚਾਰ ਕਰਦੇ ਸੀਗੇ ਵੀ ਉਹ ਸਵਾਦ ਇੱਦਾਂ ਦਾ ਲੱਗ ਜਾਂਦਾ ਨਸ਼ੇ ਵਾਂਗੂ, ਉਹ ਚੀਜ਼ਾਂ ਦਾ ਸੇਵਨ ਕਰਨਾ ਤਾਂ ਕੀ ਕਰੂਗਾ ਬੱਚਾ ਅੱਗੇ, ਹੈ ਨਾ ਜੀ? ਖੁਰਾਕ ਹੀ ਮਤਲਬ ਕਿ ਆਪਾਂ ਸਹੀ ਚੀਜ਼ ਦਾ ਸੇਵਨ ਨਹੀਂ ਕਰਦੇ। ਜਿਵੇਂ ਪੁਰਾਣੀਆਂ ਵੇਲੀਆਂ 'ਚ ਮਾਈਆਂ ਛਿਲੇ ਦੇ ਵਿੱਚ ਕਿੰਨਾ ਕੁਝ ਖਵਾਉਂਦੀਆਂ ਹੁੰਦੀਆਂ ਸੀਗੀਆਂ, ਉਸ ਤੋਂ ਪਹਿਲਾਂ ਮਤਲਬ ਕਿ ਭੋਜਨ ਅੱਛਾ ਅਤੇ ਸਾਫ਼ ਖਵਾਉਣਾ ਅਤੇ ਸੜਿਆ ਭੋਜਨ ਨਹੀਂ ਖਵਾਉਣਾ, ਬੇਹਾ ਭੋਜਨ ਨਹੀਂ ਕਦੇ ਵੀ ਖਾਣਾ। ਜਦੋਂ ਗਰਭ ਧਾਰਨ ਹੋਵੇ ਬੇਹਾ ਭੋਜਨ ਨਹੀਂ ਖਾਣਾ ਅਤੇ ਸੜਿਆ ਭੋਜਨ ਨਹੀਂ ਖਾਣਾ, ਤਾਜ਼ਾ ਖਾਣਾ, ਸਾਫ਼ ਸੁਥਰਾ ਖਾਣਾ, ਠੀਕ ਹੈ ਜੀ। ਅਤੇ ਇਹ ਚੀਜ਼ਾਂ ਜਦੋਂ ਤੱਕ ਆਪਾਂ ਮਤਲਬ ਕਿ ਕਰਦੇ ਰਵਾਂਗੇ ਅਤੇ ਜਿਹੜਾ ਕਿ ਅਗਲਾ ਜਿਹੜਾ ਜਨਰੇਸ਼ਨ ਆ ਉਹ ਪੂਰ ਵਧੀਆ ਜੰਮਦੇ ਜਾਣਗੇ। ਅਤੇ ਇਹ ਸਾਡੀਆਂ ਆਪਦੀਆਂ ਗਲਤੀਆਂ ਕਰਕੇ ਆ ਜੀ। ਮਤਲਬ ਕਿ ਫਿਰ ਇੱਕ ਵੀ ਆਪਾਂ ਦੁੱਧ ਪੀਣੇ ਪੈਕਟਾਂ ਵਾਲੇ ਪੀਣੇ, ਮਤਲਬ ਕਿ ਬਹੁਤੀਆਂ ਪ੍ਰੀਜ਼ਰਵੇਟਿਵ ਚੀਜ਼ਾਂ ਯੂਜ਼ ਕਰਨੀਆਂ ਗਰਭ ਦੇ ਵਿੱਚ, ਅਤੇ ਉਹ ਫਰਕ ਤਾਂ ਪਾਉਂਦੀਆਂ ਹੀ ਹੈ ਜੀ।
ਹੁਣ ਤੁਹਾਡੇ ਕੋਲੇ ਮਰੀਜ਼ ਆਉਂਦੇ ਨੇ, ਜ਼ਿਆਦਾਤਰ ਕਿਹੜੀਆਂ ਪਰੇਸ਼ਾਨੀਆਂ ਮਰੀਜ਼ਾਂ ਦੀਆਂ?
ਆਪ ਜ਼ਿਆਦਾ ਤਾਂ ਜੀ ਇਹ ਗ੍ਰਸਤ ਪਹਿਰੇ ਦੀਆਂ ਹੁੰਦੀਆਂ ਨੇ, ਅਤੇ ਬਾਕੀ ਆਹ ਮਾਈਆਂ ਦੀਆਂ ਜਿਹੜੀਆਂ ਹਾਰਮੋਨ ਇਨਬੈਲੈਂਸ ਨੇ ਇਹਦਾ ਆਪਾਂ ਇਲਾਜ ਕਰੀਦਾ ਜੀ। ਅਤੇ ਹਾਂ, ਰਸੋਲੀਆਂ ਦਾ ਇਲਾਜ ਕਰੀਦਾ, ਜਿਹੜੀਆਂ ਮਤਲਬ ਕਿ ਭਰ ਜਾਂਦੀਆਂ ਨੇ, ਇਹਨਾਂ ਦਾ ਵੀ ਇਲਾਜ ਹੁੰਦਾ।
ਮਾਈਆਂ ਤੁਸੀਂ ਦੇਖਿਆ ਹੋਣਾ ਅੱਜ ਕੱਲ੍ਹ ਬੀਬੀਆਂ 'ਚ ਰਸੌਲੀਆਂ ਬਹੁਤ ਬਣ ਰਹੀਆਂ, ਪਾਣੀ ਵਾਲੀਆਂ ਰਸੌਲੀਆਂ।
ਹਾਂਜੀ ਹਾਂਜੀ।
ਤੇ ਉਹਦੇ ਕਰਕੇ ਖਾਸ ਕਰ ਨਵੀਆਂ ਕੁੜੀਆਂ ਬਹੁਤ ਪਰੇਸ਼ਾਨ।
ਹਾਂਜੀ ਹੈ ਜੀ, ਇਹ ਵੀ ਇਹ ਆ ਰਹੀ ਆ, ਆਮ ਹੀ ਦੇਖਣ ਨੂੰ ਆ ਰਹੀ ਆ ਗੱਲ, ਅਤੇ ਇਹਦਾ ਕਰੀਦਾ ਜੀ ਇਲਾਜ ਆਪਾਂ ਰਸੌਲੀਆਂ ਦਾ, ਵੱਡੇ ਪਿਤਾ ਜੀ ਕਰਦੇ ਨੇ ਇਲਾਜ ਜੀ, ਅਤੇ ਦਵਾ ਦਾ ਬੂਟੀ ਹੁੰਦੀ ਹੈ। ਅਤੇ ਬਾਕੀ ਜਿਹੜਾ ਵੀ ਬੱਚਿਆਂ ਦੀਆਂ ਗਰਭ ਦੇ ਮਾਤਾ ਦੇ ਬੱਚੇਦਾਨੀ ਦੇ ਸੱਤ ਦੋਸ਼ ਨੇ ਜਿਨ੍ਹਾਂ ਨਾਲ ਬੱਚਾ ਨਹੀਂ ਹੁੰਦਾ, ਆਯੁਰਵੇਦ ਨੇ ਜਿਹੜੇ ਸੱਤ ਦੋਸ਼ ਪੁਰਾਣੇ ਰਿਸ਼ੀਆਂ ਮੁਨੀਆਂ ਨੇ ਦੱਸੇ ਨੇ, ਉਹਨਾਂ ਦਾ ਇਲਾਜ ਆਪਾਂ ਫ੍ਰੀ ਕਰੀਦਾ ਜੀ। ਬਾਕੀ ਚਲੋ ਜੋ ਵੀ ਭੇਟਾ ਲੈਂਦੇ ਲੈਂਦੇ ਆ। ਅਤੇ ਆਹ ਮਾਈਆਂ ਦੀ ਜਿਹੜੀ ਆ ਹੈਗੀ ਬੱਚਾ ਨਾ ਹੋਣ ਵਾਲੀ ਦਿੱਕਤ, ਵੀ ਜਿਹਦੇ ਵਿੱਚ ਕੋਈ ਸੱਤ ਦੋਸ਼ ਹੁੰਦੇ ਆ ਮਾਈਆਂ ਦੇ, ਮੈਂ ਇਹ ਵਾਰ ਕਹਿ ਰਿਹਾ ਕਿ ਜਿਹੜੀਆਂ ਮਾਈਆਂ ਦੇ ਬੱਚਾ ਨਹੀਂ ਹੁੰਦਾ, ਉਹਦਾ ਜਿਹੜਾ ਇਲਾਜ ਆ ਉਹ ਮਤਲਬ ਕਿ ਆਪਾਂ ਐਂ ਐਂ ਕਰ ਦਈਦਾ, ਠੀਕ ਹੈ ਜੀ। ਅਤੇ ਜੇ ਬੰਦਿਆਂ ਦੀ ਦਿੱਕਤ ਹੋਵੇ ਤਾਂ ਉਹਦੀ ਫਿਰ ਉਹ ਵੈਦ ਸਾਹਿਬ ਮਾਇਆ ਲੈ ਲੈਂਦੇ ਆ, ਕਿਉਂਕਿ ਰਸਦ ਇੱਦਾਂ ਦੀ ਹੁੰਦੀ ਆ। ਅਤੇ ਪਰ ਮਾਈਆਂ ਦਾ ਵੱਡਿਆਂ ਨੇ ਸਾਨੂੰ ਬਚਨ ਕਰਿਆ ਸੀਗਾ ਵੀ ਇਹ ਐਂ ਹੀ ਰੱਖਣਾ, ਅਤੇ ਉਹ ਕਰੀਦਾ ਜੀ।
ਅੱਜ ਜਦੋਂ ਸਮਾਂ ਪੈਸਾ ਕਮਾਉਣ ਦਾ ਹੈ ਤਾਂ ਤੁਸੀਂ ਵੱਡਿਆਂ ਦੇ ਬਚਨਾਂ 'ਤੇ ਪਹਿਰਾ ਦੇ ਰਹੇ ਹੋ। ਮੰਨ ਵੀ ਕਿਸੇ ਕਿਸੇ ਦਾ ਬਾਂਝਪਨ ਆ, ਕਿਸੇ ਦੇ ਜਵਾਕ ਨਹੀਂ ਹੋ ਰਿਹਾ, ਹਸਪਤਾਲ ਤਾਂ ਲੱਖਾਂ ਰੁਪਇਆ ਲੁੱਟ ਰਿਹਾ, ਤੁਸੀਂ ਉਹ ਫ੍ਰੀ ਦੇ ਵਿੱਚ ਕਰ ਰਹੇ ਹੋ।
ਉਹ ਇੱਦਾਂ ਵਾ ਜੀ, ਪਹਿਲੀ ਗੱਲ ਤਾਂ ਮੈਂ ਮਤਲਬ ਕਿ ਇੱਕ ਬਿਜ਼ਨਸ ਪਰਸਪੈਕਟਿਵ ਤੋਂ ਵੇਖਾਂ, ਆਮ ਹੀ ਗੱਲ ਤੁਹਾਨੂੰ ਮੈਂ ਦੱਸਾਂ ਕਿ ਪਹਿਲੀ ਸੱਟੇ ਬੰਦਾ ਆਉਂਦਾ ਹੀ ਨਹੀਂ ਕੋਈ। ਸਾਡੇ ਕੋਲ ਬੰਦਾ ਉਦੋਂ ਆਉਂਦਾ ਜਦੋਂ ਉਹਦੀ ਵਾਹ ਹੋ ਜਾਂਦੀ ਆ। ਉਹ ਪਹਿਲਾਂ ਹੀ ਵਿਚਾਰਾ ਇੰਨਾ ਲੁੱਟਿਆ ਹੁੰਦਾ, ਕੀ ਉਹ ਲੈ ਲਈਏ ਹੁਣ, ਹੈ ਨਾ। ਅਤੇ ਬੰਦਾ ਵੈਸੇ ਮਾਨਸਿਕ ਤੌਰ 'ਤੇ ਤੰਗ ਹੁੰਦਾ ਵਾ, ਅਤੇ ਜਦੋਂ ਕਿਉਂਕਿ ਬਾਕੀ ਦਿੱਕਤਾਂ ਨਾ ਬੰਦਾ ਕਿਤੇ ਨਾ ਕਿਤੇ ਫੇਸ ਕਰ ਲੈਂਦਾ। ਸਰੀਰ ਦੀ ਕੋਈ ਵੀ ਬਿਮਾਰੀ ਆ, ਕੋਈ ਆਪਣੀ ਲੱਤ ਬਾਂਹ ਵੀ ਟੁੱਟ ਜਾਵੇ, ਬੰਦਾ ਕੋਈ ਨਾ ਦਲੇਰ ਹੁੰਦਾ, ਝੱਲ ਲੈਂਦਾ ਵਾ। ਅਤੇ ਪਰ ਜਦੋਂ ਜਿਹੜੀ ਬੱਚੇ ਵਾਲੀ ਔਲਾਦ ਵਾਲੀ ਅੱਗੇ ਨਹੀਂ ਤੁਰਦੀ ਨਾ, ਉਦੋਂ ਬੰਦਾ ਬੜਾ ਟੁੱਟਿਆ ਹੁੰਦਾ ਜੀ। ਇਹ ਸੱਚੀ ਗੱਲ ਆ।
ਕਿਉਂਕਿ ਉਹ ਇੱਕ ਤਾਂ ਉਹਨੂੰ ਜਵਾਕ ਦਾ ਚਾਅ ਹੁੰਦਾ, ਦੂਸਰਾ ਉਹਨੂੰ ਆਲੇ ਦੁਆਲੇ ਮਿਹਣੇ ਪੈ ਰਹੇ ਹੁੰਦੇ ਆ, ਖਰੇ ਤੇਰੇ 'ਚ ਕੀ ਕਮੀ ਏ ਉਹ, ਹੈ ਨਾ।
ਚਾਅ ਹੁੰਦਾ, ਉਹ ਪਹਿਲਾਂ ਹੀ ਇੰਨਾ ਵਿਚਾਰਾ ਮੋਲੈਸਟ ਹੋਇਆ ਹੁੰਦਾ ਵੀ ਸਮਾਜ ਵੱਲੋਂ। ਅਤੇ ਆਪਣਾ ਤਾਂ ਕੰਮ ਹੈ ਵੀ ਆਪਾਂ ਹੁਣ ਗੁਰੂ ਘਰ ਦੇ ਮਹਾਰਾਜ ਦੇ ਆਪਾਂ ਸਿੱਖ ਵਾਂ ਗੁਰੂ ਦੇ, ਹੈ ਨਾ, ਅਤੇ ਆਪਣਾ ਤਾਂ ਕੰਮ ਇਹੀ ਆ ਵੀ ਭਾਈ ਛੇਤੀ ਆਓ। ਬਾਕੀ ਆਪਣੇ ਸਿੱਖ ਸਾਰੇ ਸਰਦਾਰ ਹੀ ਆਉਂਦੇ ਆ ਆਪਣੇ ਜਿੰਨੇ, ਅਤੇ ਵੀ ਉਹ ਆਪਣਾ ਹੀ ਪੰਥ ਵੱਧਦਾ ਹੈ, ਵੀ ਆਪਣੇ ਹੀ ਲੋਕ ਆਉਂਦੇ ਆ ਇੱਥੇ, ਚਾਹੇ ਹਿੰਦੂ ਆਵੇ ਅਤੇ ਚਾਹੇ ਸਿੱਖ ਆਵੇ, ਸਾਰੇ ਆਪਣੇ ਹੀ ਹੈ, ਠੀਕ ਆ ਨਾ ਜੀ, ਪੰਜਾਬ ਦੇ ਆਉਂਦੇ ਆ। ਅਤੇ ਇਹ ਮਤਲਬ ਕਿ ਕੀ ਕਰੀਏ ਇਹਦੇ ਵਿੱਚ ਹੁਣ, ਬੰਦਾ ਪਹਿਲਾਂ ਹੀ ਵਿਚਾਰਾ ਇੰਨਾ ਤੰਗ ਹੁੰਦਾ ਵਾ। ਅਤੇ
ਇੱਕ ਬਾਬਾ ਜੀ ਤੁਸੀਂ ਗੱਲ ਕਰ ਰਹੇ ਸੀਗੇ, ਸ਼ੂਗਰ ਦੀਆਂ ਗੋਲੀਆਂ ਰੋਜ਼ ਖਾਂਦੇ ਆ ਲੋਕ, ਬੀਪੀ ਦੀਆਂ ਰੋਜ਼ ਖਾਂਦੇ ਹੈਗੇ, ਆਯੁਰਵੇਦ 'ਚ ਕੀ ਹੱਲ ਹੈ? ਇਹ ਦਵਾਈਆਂ ਛੱਡਣ ਦਾ ਪੱਕਾ ਹੱਲ ਹੈ ਕਿ ਆ ਗੋਲੀਆਂ ਤੋਂ ਨਿਜਾਤ ਮਿਲ?
BP ਦੀ ਤਾਂ ਗੋਲੀ ਛੁੱਟ ਜਾਂਦੀ ਆ ਜੀ, ਅਤੇ ਸ਼ੂਗਰ ਦਾ ਵੀ ਜਿਵੇਂ ਸਮਾਂ ਲੱਗਦਾ, ਮੈਂ ਤੁਹਾਨੂੰ ਹੁਣੀ ਕਹਿ ਦਾਂ ਵੀ ਅੱਜ ਹੀ ਹੋ ਜੂ, ਨਹੀਂ, ਸ਼ੂਗਰ ਦਾ ਬਹੁਤ ਸਮਾਂ ਲੈ ਲੈਂਦੀ ਹੈ ਜੀ। ਬਾਕੀ ਹੈ ਵੀ ਕਿੱਦਾਂ ਦੀ ਹੈ ਉਹ 'ਤੇ ਨਿਰਭਰ ਕਰਦਾ, ਕਿਉਂਕਿ ਇਹ ਮੈਂ ਅੱਗੇ ਵੀ ਪ੍ਰਮੇਹ ਰੋਗ ਨੇ ਅਤੇ ਇਹ 'ਤੇ ਦੇਖਣਾ ਪੈਂਦਾ। ਲੇਕਿਨ BP ਦੀਆਂ ਜਿਹੜੀਆਂ ਗੋਲੀਆਂ ਨੇ ਤਾਂ ਉਹ ਛੁੱਟ ਜਾਂਦੀਆਂ ਨੇ ਜੀ, ਐਂ ਹੋ ਜਾਂਦਾ ਮਸਲਾ ਹੱਲ ਇੱਦਾਂ ਹੀ, ਵੀ ਕੋਈ ਏਡਾ ਵੱਡਾ ਗੱਲ ਨਹੀਂ।
ਇੱਕ ਤੁਹਾਡਾ ਤੇ ਸਿਸਟਮ ਬੜਾ ਅੱਛਾ ਲੱਗਾ ਨਿਰਮਲ ਬਾਗ ਦਾ। ਤੁਸੀਂ ਟੋਕਨ ਦਿੰਦੇ ਹੋ, ਤੁਹਾਨੂੰ ਮਤਲਬ ਮਰੀਜ਼ ਫੋਨ ਕਰਕੇ ਆਉਂਦਾ, ਸਮਾਂ ਬੰਨ੍ਹਦੇ ਹੋ ਪੂਰਾ ਤਾਂ ਕਿ ਖੱਜਲ ਨਾ ਹੋਵੇ।
ਹਾਂਜੀ, ਉਹ ਸਾਡਾ
ਮਤਲਬ ਟੋਕਨ ਜੇ ਮਰੀਜ਼ ਨੇ ਤੁਹਾਡੇ ਤੋਂ ਲੈਣਾ ਤਾਂ ਕੀ ਪ੍ਰੋਸੈਸ?
ਉਹਦੇ ਵਿੱਚ ਜੀ ਅਸੀਂ ਇਸ ਤਰੀਕੇ ਨਾਲ ਆ ਕਿ ਵੀ ਕੋਈ ਆਵੇ ਜਾਣਾ ਅਤੇ ਬਾਅਦ 'ਚ 4-4 ਘੰਟੇ ਵੇਟ ਕਰੇ, ਮਿਲਿਆ ਨਾ ਜਾਵੇ, ਇੱਕ ਤਾਂ ਦੂਰ ਆਉਣਾ ਜੀ, ਹੈ ਨਾ, ਅਤੇ ਉਸ ਤੋਂ ਪਹਿਲਾਂ ਫੋਨ 'ਤੇ ਸੰਪਰਕ ਹੋਇਆ ਹੋਵੇ, ਟੋਕਨ ਮਿਲਿਆ ਹੋਵੇ, ਅਤੇ ਆਪਾਂ ਨੂੰ ਪਤਾ ਹੁੰਦਾ, ਟਾਈਮ ਬੰਨਿਆ ਹੁੰਦਾ, ਵੀ ਨਾ ਤਾਂ ਸਾਡਾ ਸਮਾਂ ਖਰਾਬ ਹੁੰਦਾ ਅਤੇ ਨਾ ਖਾਸ ਕਰਕੇ ਜਿਹਨੇ ਚੱਲ ਕੇ ਆਉਣਾ ਉਹਦਾ ਸਮਾਂ ਬਚ ਜਾਂਦਾ ਜੀ। ਕਿਉਂਕਿ ਮੈਂ ਆਪ ਇਹ ਚੀਜ਼ਾਂ ਵੇਖੀਆਂ ਜੀ, ਜਦੋਂ ਆਪਾਂ ਸਿੱਖਦੇ ਹੁੰਦੇ ਸੀਗੇ ਜਾਂ ਜਾਈਦਾ ਵਾ ਅਤੇ ਬੜਾ ਬੜਾ ਸਮਾਂ ਖੱਜਲ ਹੋਣਾ ਪੈਂਦਾ ਜੀ। ਫਿਰ ਆਪ ਵੀ ਭਾਵੇਂ ਹੁਣ ਕਿਤੇ ਕੋਈ ਕੰਮ ਨੂੰ ਅਪੋਇੰਟਮੈਂਟ ਲੈ ਲਈਏ ਆਪਾਂ ਕਿਸੇ ਕੋਲ, ਵੈਸੇ ਹੀ ਕਿਸੇ ਵੱਡੇ ਬੰਦੇ ਕੋਲ, ਅਤੇ ਜੇ ਆਪਾਂ ਬਿਨਾਂ ਗੱਲ ਕੀਤਿਆਂ ਚੱਲ ਜਾਈਏ ਤਾਂ ਖੱਜਲ ਹੋਣਾ ਪੈਂਦਾ ਜੀ, ਹੈ ਨਾ ਜੀ। ਸੋ ਇੱਥੋਂ ਇੰਨੀ ਦੂਰ ਬੰਦੇ ਨੇ ਲੈਣ ਆਉਣਾ ਦਵਾ, ਅਤੇ ਜਿਹਨੇ ਦਵਾ ਲੈਣ ਆਉਣਾ ਤਾਂ ਦੁਖੀ ਪਹਿਲਾਂ ਹੀ ਹੈ ਜੀ, ਹੈ ਨਾ। ਜਾਂ ਤਾਂ ਹੋਵੇ ਵੀ ਕੋਈ ਚਾਅ ਨਾਲ ਮਿਲਣ ਆ ਰਿਹਾ ਵਾ ਤਾਂ ਵਿਚਾਰੇ ਨੇ ਦਵਾ ਲੈਣ ਆਉਣੀ ਆ, ਅਤੇ ਜੇ ਆ ਕੇ ਵੀ ਉਹ ਨਾ ਮਿਲੇ ਅਤੇ ਨਾ ਹੋਵੇ ਤਾਂ ਫਿਰ ਐਵੇਂ ਬੰਦੇ ਦਾ ਮਨ ਦੁਖਦਾ ਜੀ। ਸੋ ਤਾਂ ਆਪਾਂ ਪਹਿਲਾਂ ਹੀ ਕੰਸੈਪਟ ਰੱਖਿਆ ਹੋਇਆ ਵਾ ਕਿ ਜਦੋਂ ਵੀ ਜਿਹਨੇ ਵੀ ਆਉਣਾ ਵਾ, ਕਮ ਸੇ ਕਮ 1 ਜਾਂ 2 ਦਿਨ ਪਹਿਲਾਂ ਫੋਨ ਕਰ ਦੇਵੇ ਅਤੇ ਉਹ ਫਿਰ ਪੱਕਾ ਟਾਈਮ ਬੰਨਿਆ ਹੁੰਦਾ। ਠੀਕ ਆ, ਨੰਬਰ ਟੋਕਨ ਦਾ ਹੁੰਦਾ, ਆਪਾਂ ਨੂੰ ਵੀ ਪਤਾ ਵੀ ਸੱਜਣ ਨੇ ਬਹਿਣਾ ਵਾ, ਸਮਾਂ ਨਹੀਂ ਖਰਾਬ ਹੁੰਦਾ ਜੀ ਆਉਣ ਵਾਲਿਆਂ ਦਾ, ਬੈਕ ਟੂ ਬੈਕ ਸਾਰੇ ਚੱਲੀ ਜਾਂਦੇ ਆ। ਇਹਦਾ ਸਹੂਲਤ ਸਾਨੂੰ ਇਹ ਆ ਵੀ ਆ ਕੇ ਲਾਈਨ 'ਚ ਖੜ੍ਹਨ ਨਾਲੋਂ ਜਾਂ ਬਹਿਣ ਨਾਲੋਂ ਚੰਗਾ ਵਾ ਵੀ ਪਹਿਲਾਂ ਫੋਨ 'ਤੇ ਗੱਲ ਕਰ ਆ ਕੇ ਸਿੱਧਾ ਹੀ ਬੈਠੀਏ ਆਪਾਂ।
ਬਿਲਕੁਲ, ਆ ਸਕਰੀਨ ਦੇ ਉੱਤੇ ਨੰਬਰ ਤੁਹਾਡੇ ਚੱਲ ਰਹੇ ਆ।
ਹਾਂਜੀ, ਚੱਲ ਰਿਹਾ ਜੀ।
ਜੇ ਤੁਸੀਂ ਵੈਦ ਸਾਹਿਬ ਕੋਲੇ ਆਉਣਾ ਹੈ, ਕੋਈ ਪ੍ਰੋਬਲਮ ਹੈ, ਕਿਸੇ ਚੀਜ਼ ਦੀ ਦਵਾਈ ਲੈਣ ਆਉਣਾ ਹੈ, ਤਾਂ ਤੁਸੀਂ ਸਮਾਂ ਲੈ ਕੇ ਆਓ ਤਾਂ ਕਿ ਤੁਹਾਡਾ ਵੀ ਸਮਾਂ ਬਚੇ ਤੇ ਵੈਸੇ ਤੁਸੀਂ ਆਪ ਇੱਥੇ ਅਵੇਲੇਬਲ ਹੋ।
ਸਮਾਂ ਅਬੇ ਹਾਂ, ਮੈਂ ਤਾਂ ਇੱਥੇ ਅਵੇਲੇਬਲ ਹੀ ਹੁੰਦਾ ਜੀ, ਤਾਂ ਕਰਕੇ ਕਿਹਾ ਵੀ ਸਾਰੇ ਸਮਾਂ ਲੈ ਲੈਣ ਅਤੇ ਸਮਾਂ ਹੁੰਦਾ ਬੰਦਾ ਛੇਤੀ ਛੇਤੀ ਮਿਲੀ ਜਾਂਦਾ ਅਤੇ ਕਾਰਜ ਵੀ ਹੋਈ ਜਾਂਦਾ। ਅਤੇ ਤਾਂ ਕਰਕੇ ਆਪਾਂ ਇਹ ਚੀਜ਼ ਚਲਾਈ ਆ ਵੀ ਉਹ ਪਹਿਲਾਂ ਗੱਲ ਕਰ ਲਓ, ਫੋਨ ਹੈਗੇ ਹੀ ਆ ਨੰਬਰ, ਵੀ ਗੱਲ ਕਰਨੀ 2 ਮਿੰਟ ਲੱਗਦੇ ਫੋਨ ਕਰਨ ਨੂੰ ਜੀ। ਫੋਨ ਕਰਕੇ ਗੱਲ ਕਰ ਲਓ ਅਤੇ ਆਪਣਾ ਨੰਬਰ ਲਓ ਅਤੇ ਚੜ੍ਹਦੀ ਕਲਾ ਵਾ।
ਲਾਸਟ 'ਚ ਬਾਬਾ ਜੀ ਕੀ ਕਹਿਣਾ ਚਾਹੁੰਦੇ ਹੋ ਸੰਗਤ?
ਮੈਂ ਬਸ ਇਹੀ ਕਹਿਣਾ ਚਾਹੁੰਦਾ ਵਾਂ ਕਿ ਵੀ ਅੱਜ ਦਾ ਸਮਾਂ ਜਿਹੜਾ ਚੱਲਦਾ ਵਾ ਵੀ ਇੰਨਾ ਕੁਛ ਆਪਾਂ ਬਿਮਾਰੀਆਂ ਵੀ ਚੱਲ ਰਹੀਆਂ ਨੇ ਅਤੇ ਜਾਂ ਪੈਕਟ ਦਾ ਜਿਹੜਾ ਆਪਾਂ ਮਤਲਬ ਕਿ ਬਾਹਰ ਦਾ ਖਾਣ ਲੱਗ ਪਏ ਹਾਂ, ਉਹ 'ਤੇ ਥੋੜ੍ਹਾ ਕੁ ਧਿਆਨ ਦਈਏ ਸਾਰੇ ਬੀਬੀਆਂ ਅਤੇ ਬੰਦੇ ਸਾਰੇ ਜਾਣੇ, ਅਤੇ ਆਪਣੀ ਜਿਹੜੀ ਖੁਰਾਕ ਆ ਵੀ ਜੋ ਘਰੇ ਸੱਤ ਪ੍ਰਸਾਦ ਚਾਅ ਨਾਲ ਬਣਾਈਏ। ਕਹਿੰਦੇ ਵੀ ਜਦੋਂ ਬਾਣੀ ਪੜ੍ਹ ਕੇ ਜਾਂ ਸ਼ੁਭ ਵਿਚਾਰਾਂ ਨਾਲ ਭੋਜਨ ਬਣਾਇਆ ਜਾਵੇ ਤਾਂ ਉਹ ਜ਼ਹਿਰ ਵੀ ਅੰਮ੍ਰਿਤ ਵਰਗਾ ਹੋ ਜਾਂਦਾ। ਅਤੇ ਜੋ ਵੀ ਘਰੇ ਭੋਜਨ ਜੋ ਜਿੱਦਾਂ ਦਾ ਵੀ ਖਾਂਦਾ, ਆਪਾਂ ਨਹੀਂ ਸਾਰਿਆਂ ਨੂੰ ਕਹਿ ਸਕਦੇ ਵੀ ਤੁਸੀਂ ਆਹ ਕੈਟਾਗਰੀ ਦਾ ਖਾਓ, ਜਿਹਨੂੰ ਜੋ ਭਾਉਂਦਾ ਹੈ ਖਾਂਦਾ ਜੋ ਲੈ ਕੇ ਆ ਰਿਹਾ, ਕਮ ਸੇ ਕਮ ਮਹਾਰਾਜ ਦਾ ਨਾਂ ਲੈ ਕੇ ਬਾਣੀ ਪੜ੍ਹ ਕੇ ਜੋ ਵੀ ਜਿਹਨੂੰ ਜਿਹੜਾ ਮੰਨਦਾ ਉਹਨੂੰ ਧਿਆ ਕੇ, ਆਪਣੇ ਰਹਿਬਰ ਨੂੰ ਇਸ਼ਟ ਨੂੰ ਧਿਆ ਕੇ ਅਤੇ ਬੜੇ ਇੱਕ ਕਹਿੰਦੇ ਕਿ ਖੁਸ਼ੀ ਅਤੇ ਚਾਅ ਦੇ ਨਾਲ ਖਾਇਆ ਜਾਵੇ ਅਤੇ ਖਵਾਇਆ ਜਾਵੇ ਅਤੇ ਉਹ ਭਲੇ ਦਾ।
ਉਹ ਵਧਾਉਂਦਾ ਵੀ ਹੈ, ਖੁਸ਼ ਵੀ ਰੱਖਦਾ।
ਉਹ ਵਧਾਉਂਦਾ, ਹਾਂ, ਉਹ ਵਧਾਉਂਦਾ, ਖੁਸ਼ ਰੱਖਦਾ। ਸੜੇ ਮੱਥੇ ਰੋਟੀ ਦੇ ਦੇਣੀ ਬਣਾ ਕੇ ਅਤੇ ਉਹੋ ਜਿਹੀ ਖਾਣ ਵਾਲੇ 'ਤੇ ਪੈ ਜਾਣਾ ਅਸਰ ਅਤੇ ਉਹੋ ਜਿਹੀ ਬਣਾਉਣ ਵਾਲੀ 'ਤੇ ਆ, ਹੈ ਨਾ ਜੀ। ਅਤੇ ਵੀ ਆਹ ਚੀਜ਼ਾਂ ਵੀ ਖੁਸ਼ ਰਹੀਏ, ਬਸ ਮੇਰਾ ਇਹ ਹੈ ਖੁਸ਼ ਰਹੋ। ਹਾਂ, ਵੀ ਕੋਈ ਨਾ ਉੱਤਾ ਥੱਲਾ ਹੁੰਦਾ ਹੀ ਰਹਿੰਦਾ ਵਾ, ਖੁਸ਼ ਰਹੀਏ ਥੋੜ੍ਹਾ।
ਹਾਂ, ਬਹੁਤ ਬਹੁਤ ਸ਼ੁਕਰੀਆ ਬਾਈ ਤੁਸੀਂ ਗੱਲ।
ਹਾਂ,
ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਬਾਈ ਸਿਮਰਨਪ੍ਰੀਤ ਜੀ ਨਾਲ ਗੱਲ ਕਰ ਰਹੇ ਸੀਗੇ। ਟੋਕਨ ਵਾਲਾ ਸਿਸਟਮ ਜ਼ਿਆਦਾ ਵਧੀਆ ਲੱਗਾ ਕਿਉਂਕਿ ਅਕਸਰ ਤੁਸੀਂ ਆਉਂਦੇ ਹੋ, ਕਈ ਵਾਰੀ ਸਾਨੂੰ ਫੋਨ ਤੇ ਕਹਿੰਦੇ ਹੋ ਕਿ ਸਮਾਂ ਨਹੀਂ ਮਿਲ ਪਾਇਆ ਜਾਂ ਵੈਦ ਸਾਹਿਬ ਇੱਥੇ ਅਵੇਲੇਬਲ ਨਹੀਂ ਸੀਗੇ, ਤਾਂ ਫੋਨ ਕਰਕੇ ਆਓ। ਕੋਈ ਪ੍ਰੋਬਲਮ ਵੈਸੇ ਤਾਂ ਤੁਸੀਂ ਜਿਹੜੇ ਰਾਏ ਦਿੱਤੀ ਇਸ ਇੰਟਰਵਿਊ ਦੇ ਵਿੱਚ ਆਪਣੀ ਜ਼ਿੰਦਗੀ 'ਚ ਅਪਣਾਓ, ਤੁਸੀਂ ਕਦੇ ਬਿਮਾਰ ਹੀ ਨਾ ਹੋਵੋ, ਵਧੀਆ ਜ਼ਿੰਦਗੀ ਜੀਓ। ਪਰ ਜੇ ਤੁਹਾਨੂੰ ਕਿਤੇ ਲੋੜ ਪੈ ਗਈ, ਤੁਹਾਨੂੰ ਲੱਗ ਰਿਹਾ ਕਿ ਹਸਪਤਾਲਾਂ 'ਚ ਲੁੱਟ ਹੋ ਰਹੀ ਹੈ, ਤਾਂ ਲਾਈਫ ਦੇ ਵਿੱਚ ਇੱਕ ਵਾਰ ਆਯੁਰਵੇਦ ਦਾ ਸਹਾਰਾ ਜ਼ਰੂਰ ਲੈਣਾ ਚਾਹੀਦਾ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।